ਸੱਚ ਇਹ ਹੈ ਕਿ ਇਹ ਸਰਕਾਰ ਨੇ ਨਾਲ ਛੱਬੀ ਮੰਡੀਆਂ ਤੋੜਨ ਦਾ ਫੈਸਲਾ ਕਰਤਾ ਵੀ ਇਹ ਇਹਨਾਂ ਚੋਂ ਪੈਸਾ ਪੂਸਾ ਬਣ ਨਹੀਂ ਰਿਹਾ, ਇਹਦਾ ਖਰਚੇ ਚਲਾਉਣੇ ਮੁਸ਼ਕਲ ਨੇ, ਤੋੜ ਦੇਣੀਆਂ ਨੇ। ਉਹ ਠੇਕਾ ਖੇਤੀ ਦਾ ਕਾਨੂੰਨ ਵੀ ਭਗਵੰਤ ਮਾਨ ਵਿੱਚ ਬੈਠ ਕੇ ਬਤੌਰ ਸੀਐਮ ਕੇਂਦਰ ਨਾਲ ਜਿਹੜਾ ਆਹ ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ ਹੈ, ਇਹਨਾਂ ਦਾ ਕੇਂਦਰ ਨਾਲ ਬੈਠ ਕੇ ਸਮਝੌਤਾ ਕਰਾ ਰਿਹਾ ਸੀ, ਜਿਹਦੇ ਵਿੱਚ ਠੇਕਾ ਖੇਤੀ ਦਾ ਫੈਸਲਾ ਹੋਇਆ ਸੀ। ਔਰ ਉਹਨਾਂ ਚਾਰਾਂ ਦੀ ਕਪੈਸਿਟੀ ਹੈ ਜਿਹੜੀ ਉਹ ਢਾਈ ਲੱਖ ਮੀਟ੍ਰਿਕ ਟਨ ਹੈ। ਤਿੰਨ ਦੀ ਪੰਜਾਹ ਪੰਜਾਹ ਹਜ਼ਾਰ ਮੀਟ੍ਰਿਕ ਟਨ ਹੈ, ਇੱਕ ਦੀ ਇੱਕ ਲੱਖ ਮੀਟ੍ਰਿਕ ਟਨ ਹੈ। ਇਹਦਾ ਮਤਲਬ ਤੁਸੀਂ ਢਾਈ ਲੱਖ ਮੀਟ੍ਰਿਕ ਟਨ ਅਨਾਜ ਹੋਰ ਉਹਨਾਂ ਮੰਡੀਆਂ ਚੋਂ ਖੋਹ ਕੇ ਇਹਨਾਂ ਸਾਈਲਾਂ ਨੂੰ ਦਿੱਤਾ। ਚਲੋ ਬਾਕੀ ਆਪਾਂ ਗੱਲ ਕਰੀਏ।
ਇੱਕ ਸੈਲੋ ਨਾਲ ਕਿੰਨੀਆਂ ਮੰਡੀਆਂ ਟੁੱਟਣਗੀਆਂ?
ਅਖਬਾਰਾਂ 'ਚ ਖਬਰਾਂ ਲਗਾਈਆਂ ਗਈਆਂ ਵੀ ਕਣਕ ਬਹੁਤ ਜ਼ਿਆਦਾ ਪੰਜਾਬ 'ਚ ਹੋ ਰਹੀ ਹੈ, ਇੰਨੇ ਲੱਖ ਮੀਟ੍ਰਿਕ ਟਨ ਹੋ ਰਹੀ ਹੈ, ਇਹਨੂੰ ਤਾਂ ਸਟੋਰ ਕਰਨ ਦੀ ਜਗ੍ਹਾ ਹੀ ਨਹੀਂ। ਹੁਣ ਸਰਕਾਰ ਨੂੰ ਪ੍ਰਾਈਵੇਟ ਸਟੋਰ ਦੇਖਣੇ ਪੈਣਗੇ, ਗੋਡਾਊਨ ਦੇਖਣੇ ਪੈਣਗੇ, ਕੋਈ ਪ੍ਰਬੰਧ ਕਰਨਾ ਪਊ, ਨਹੀਂ ਤਾਂ ਫਸਲ ਨਹੀਂ ਚੁੱਕੀ ਜਾਣੀ। ਇਹਨਾਂ ਨੇ ਰੌਲਾ ਤਾਂ ਇਹ ਪਾਇਆ ਵੀ ਗੋਦਾਮਾਂ ਦੀ ਲੋੜ ਹੈ, ਬਣਾ ਦੀਆਂ ਮੰਡੀਆਂ।
ਜਿਹੜੇ ਤਿੰਨ ਕਾਨੂੰਨ ਆਏ ਸੀ ਜਦੋਂ ਮੋਰਚਾ ਲੱਗਿਆ ਸੀ, ਰੱਦ ਕਰਵਾਏ ਕਾਨੂੰਨ, ਕੀ ਉਹਨਾਂ ਕਾਨੂੰਨ ਦੇ ਵਿੱਚ ਇਹੀ ਪ੍ਰਤੀ ਇੱਕ ਪ੍ਰਕਿਰਿਆ?
ਮੈਂ ਮੈਂ ਆਉਣਾ ਪਹਿਲਾਂ ਆੜ੍ਹਤੀਏ ਨੂੰ ਤਾਂ ਕਮਿਸ਼ਨ ਮਿਲ ਜੂ ਪੱਲੇਦਾਰ, ਇਹ ਤਾਂ ਸਿੱਧਾ ਟਰਾਲਾ ਜਾਊ। ਭਰਾਈ ਵਾਲੇ ਬੋਰੀਆਂ ਜਿਹੜੇ ਭਰਦੇ ਨੇ ਉਹ ਭਰਾਈ ਵਾਲੇ ਕਹਿੰਦੇ ਨੇ, ਚੜਾਈ ਵਾਲੇ ਜਿਹੜੇ ਝਾੜਦੇ ਨੇ ਸਾਰਾ, ਉਹ ਕਿੱਥੇ ਜਾਣਗੇ? ਸੋ ਪੱਲੇਦਾਰ, ਚੜਾਈ ਵਾਲੇ, ਭਰਾਈ ਵਾਲੇ, ਛੋਟੇ ਆ ਚਿੱਟਾ ਹਾਥੀ ਹੋਰ ਗੱਟੂ ਟੈਂਪੂ ਵਾਲੇ, ਉਹ ਜਿਹੜੇ ਮਾਲ ਢੋਂਦੇ ਨੇ ਉੱਥੇ ਮੰਡੀ 'ਚ, ਇੱਥੋਂ ਇੱਥੇ ਇੱਥੋਂ ਇੱਥੇ, ਉਹ ਕਿੱਥੇ ਜਾਣਗੇ? ਧਾਨ ਕੇ ਉਹ ਕਿੱਥੇ ਜਾਣਗੇ ਜਿਹੜੇ ਬੋਰਡ ਨੂੰ ਐ ਸਾਫ਼ ਕਰਦੇ ਨੇ ਉੱਥੇ ਆਲੇ ਦੁਆਲੇ ਚਰਨ। ਫਿਰ ਜਿਹੜੀਆਂ ਉੱਥੇ ਮਾੜੀਆਂ ਮੋਟੀਆਂ ਛੋਟੀਆਂ ਚਾਹ ਦੀ ਕੋਈ ਹੋਟਲ ਹੈ, ਕਿਉਂਕਿ ਲੋਕ ਆਉਂਦੇ ਨੇ, ਉਹ ਜਿਹੜੀਆਂ ਦੁਕਾਨਾਂ ਨੇ ਉਹ ਕਿੱਥੇ ਜਾਣਗੀਆਂ?
ਸੂਬੇ ਨੇ ਕਾਨੂੰਨ ਬਣਾਇਆ ਹੋਇਆ ਜਾਂ ਪਹਿਲਾਂ ਕਾਨੂੰਨ ਚੱਲਦਾ ਪਿਆ, ਕਿ ਉਹ ਪਾਸ ਕਰਨਾ ਹੀ ਲਾਜ਼ਮੀ ਹੁੰਦਾ ਕਿ ਸੂਬਾ ਸਰਕਾਰ ਰੋਕ ਵੀ ਸਕਦੀ ਹੈ?
ਜਿੱਥੇ ਤੱਕ ਤੁਹਾਨੂੰ ਪਾਵਰ ਲਿਖੀ ਨਹੀਂ ਹੋਈ ਜਿਹੜੀ ਵੀ ਆਹ ਪਾਵਰ ਤੁਸੀਂ ਕਰ ਸਕਦੇ ਹੋ, ਉਹ ਪਾਵਰ ਤੁਸੀਂ ਕਰ ਹੀ ਨਹੀਂ ਸਕਦੇ ਜੇ ਕਾਨੂੰਨ ਨਹੀਂ ਉਹਦੇ ਤੇ। ਗੱਲ ਆਹ ਸਵਾਲ ਜਿਹੜਾ ਨਾ, ਇਹ ਨਾ ਤਾਂ ਕੋਈ ਮੀਡੀਆ ਕਰ ਰਿਹਾ, ਨਾ ਜਿਹੜੇ ਬੋਲਦੇ ਉਹ ਕਰ ਰਹੇ ਵੀ ਭਾਈ ਸਵਾਲ ਗੋਦਾਮਾਂ ਦਾ, ਮੰਡੀਆਂ ਦਾ ਨਹੀਂ। ਤੁਸੀਂ ਕਹਿੰਦੇ ਹੋ ਸਾਈਲੋ ਨੇ ਜੀ, ਇੱਥੇ ਸਟੋਰੇਜ ਵਧੀਆ ਹੁੰਦੀ ਹੈ ਜੀ, ਇੱਥੇ ਚੋਰੀ ਨਹੀਂ ਹੁੰਦੀ ਜੀ, ਫਿਰ ਉਹਦੇ ਇੰਨੇ ਪੈਸੇ ਦੋ ਹਜ਼ਾਰ ਰੁਪਈਏ ਟਨ ਤੱਕ ਉਹਦਾ ਕਿਰਾਇਆ ਸਾਲ ਦਾ, ਜਾਣੀ ਕਿ ਪੰਜ ਸੌ ਰੁਪਈਏ ਕੁਆਂਟਲ ਸਾਲ ਦਾ ਕਿਰਾਇਆ। ਬਾਈ ਸੌ ਦੀ ਤੁਸੀਂ ਕੁਆਂਟਲ ਕਣਕ ਲੈ ਰਹੇ ਹੋ, ਉਹਨੂੰ ਸਟੋਰ ਕਰਨ ਦਾ ਸਾਲ ਦਾ ਪੰਜ ਸੌ ਰੁਪਇਆ ਦੇ ਰਹੇ ਹੋ। ਹਿਮਾਚਲ 'ਚ ਅਡਾਨੀ ਸਾਹਿਬ ਦਾ ਇੱਕ ਸਾਈਲੋ ਹੈ ਸੇਬਾਂ ਨੂੰ ਸਟੋਰ ਕਰਨ ਦਾ, ਉਹਨੇ ਇੱਧਰਲੇ ਪਾਸਿਓਂ ਲਾਏ ਛੇ ਰੁਪਏ ਕਿਲੋ ਤੇ ਇੱਧਰਲੇ ਪਾਸੇ ਦੀ ਕੱਢ ਕੇ ਵੇਚਦੇ ਬਾਰਾਂ ਰੁਪਏ ਕਿਲੋ। ਸੋ ਦੋ ਬਿੱਲਾਂ ਦੇ ਉੱਤੇ ਇਹ ਸਰਕਾਰ ਦਾ ਸਟੈਂਡ ਬਿਲਕੁਲ ਗਲਤ ਰਿਹਾ।
ਇਸ ਉੱਪਰ ਚਰਚਾ ਕਰਾਂਗੇ ਕਿ ਪੰਜਾਬ ਦੇ ਵਿੱਚ ਜੇ ਸੈਲੋ ਬਣਾਉਣ ਦੀ ਪਰਮਿਸ਼ਨ ਦਿੱਤੀ ਗਈ ਹੈ, ਉਹ ਜ਼ਮੀਨ ਕੀ ਸਰਕਾਰੀ ਸੀ ਜਾਂ ਕਿਸਾਨਾਂ ਕੋਲੋਂ ਉਹ ਜ਼ਮੀਨ ਅਕਵਾਇਰ ਕੀਤੀ ਗਈ ਹੈ?
ਜਦੋਂ ਮੋਰਚਾ ਚੱਲਿਆ ਸੀ, ਇੱਥੋਂ ਤੱਕ ਕਿ ਪ੍ਰਾਈਵੇਟ ਕੰਪਨੀਆਂ ਦੇ, ਖਾਸ ਕਰਕੇ ਜੀਓ ਦੇ ਸਿਮ ਵੀ ਤੋੜ ਦਿੱਤੇ ਸੀ ਕਿ ਸਾਨੂੰ ਅਦਾਨੀ ਦੀ ਕੋਈ ਵੀ ਚੀਜ਼ ਪੰਜਾਬ 'ਚ ਮਨਜ਼ੂਰ ਨਹੀਂ ਹੈਗੀ, ਚਾਹੇ ਰਿਲਾਇੰਸ ਦੇ ਪੰਪ ਹੋਣ, ਚਾਹੇ ਰਿਲਾਇੰਸ ਦੇ ਸ਼ੋਰੂਮ ਹੋਣ, ਉਹਨਾਂ ਦੇ ਬਾਅਦ ਪ੍ਰੋਟੈਸਟ ਚੱਲ ਰਿਹਾ ਸੀ। ਪਰ ਅੱਜ ਨੌ ਜ਼ਿਲ੍ਹਿਆਂ ਦੇ ਵਿੱਚ ਗਿਆਰਾਂ ਸੈਲੋ ਨੂੰ ਪਰਮਿਸ਼ਨ ਦੇ ਦਿੱਤੀ ਗਈ ਹੈ, ਜਿਸ ਵਿੱਚ ਅਦਾਨੀ ਦਾ ਵੀ ਨਾਮ ਮੌਜੂਦ ਹੈ। ਹੁਣ ਇਸ ਦਾ ਕੀ ਸਿੱਟਾ ਨਿਕਲਣਾ ਚਾਹੀਦਾ? ਚਰਚਾ ਤਾਂ ਇਹ ਕੀਤੀ ਜਾ ਰਹੀ ਹੈ ਜਾਂ ਇਸ ਉੱਪਰ ਅੱਜ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਹੁਣ ਅਸੀਂ ਪੰਜਾਬ ਸਰਕਾਰ ਦਾ ਵੀ ਘਿਰਾਓ ਕਰਨਾ, ਤੇ ਤਰੀਕਾਂ ਵੀ ਉਹਨਾਂ ਨੇ ਦੇ ਦਿੱਤੀਆਂ ਨੇ ਕਿ ਪ੍ਰੋਟੈਸਟ ਕਰਾਂਗੇ, ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਏਗਾ, ਕਿਉਂ ਉਹਨਾਂ ਨੇ ਇਹ ਪਰਮਿਸ਼ਨ ਦਿੱਤੀ ਹੈ? ਜੇ ਜ਼ਮੀਨ ਕਿਸਾਨਾਂ ਦੀ ਹੈ ਤਾਂ ਕੀ ਕਿਸਾਨ ਵੀ ਇਸ ਵਿੱਚ ਦੋਸ਼ੀ ਨੇ? ਜੇ ਜ਼ਮੀਨ ਪੰਜਾਬ ਗੌਰਮੈਂਟ ਨੇ ਦਿੱਤੀ ਹੈ ਤਾਂ ਕੀ ਪੰਜਾਬ ਗੌਰਮੈਂਟ ਪ੍ਰਾਈਵੇਟ ਪਲੇਅਰਾਂ ਕੋਲੋਂ ਚੰਦਾ ਲੈਣਾ ਚਾਹੁੰਦੀਆਂ ਨੇ? ਕਿਉਂਕਿ ਚੰਦੇ ਦਾ ਖੇਡ ਵੀ ਬੜਾ ਨਿਰਾਲਾ ਇਸ ਦੇਸ਼ ਵਿੱਚ, ਉਸ ਉੱਪਰ ਬਾਅਦ ਚ ਚਰਚਾ ਕਰਾਂਗੇ। ਪਹਿਲਾਂ ਆਪਾਂ ਸੈਲੋ ਤੇ ਚਰਚਾ ਕਰਾਂਗੇ ਕਿ ਜੇ ਸੈਲੋ ਦੇ ਦਿੱਤੇ ਗਏ ਨੇ, ਮੰਡੀਆਂ ਕੀ ਟੁੱਟ ਜਾਣਗੀਆਂ? ਇਸ ਵਿੱਚ ਕਿਸਾਨ ਦਾ ਕੀ ਨੁਕਸਾਨ ਹੈ? ਖਾਸ ਕਰਕੇ ਜੋ ਕਿਸਾਨ ਤੇ ਆੜ੍ਹਤੀ ਦਾ ਪਿਛਲੇ ਕਈ ਸਾਲਾਂ ਤੋਂ ਜੇ ਇੱਕ ਰਿਲੇਸ਼ਨ ਬਣਿਆ ਹੋਇਆ ਸੀ, ਜੋ ਇੱਕ ਸਹਿਯੋਗੀ ਸੀ, ਹੁਣ ਉਸ ਦਾ ਵਿੱਚ ਵਿੱਚੋਂ ਆੜ੍ਹਤੀਏ ਨਿਕਲ ਜਾਂਦੇ ਨੇ, ਉਸ ਵਿੱਚ ਕੀ ਫਰਕ ਪਏਗਾ? ਪਿਆਰੇ ਲਾਲ ਗਰਗ ਸਾਡੇ ਨਾਲ ਨੇ, ਪਿਆਰੇ ਲਾਲ ਗਰਗ ਨਾਲ ਚਰਚਾ ਕਰਾਂਗੇ, ਕਿਉਂਕਿ ਚਿੱਠੀ ਦਾ ਜਦੋਂ ਜ਼ਿਕਰ ਆਉਂਦਾ ਹੈ, ਚਿੱਠੀ ਇਹਨਾਂ ਨੇ ਵੀ ਪੜ੍ਹੀ ਹੈ, ਅਖਬਾਰਾਂ ਵਿੱਚ ਖਬਰਾਂ ਵੀ ਨੇ, ਹੁਣ ਇਸ ਦਾ ਨੁਕਸਾਨ ਕੀ ਹੋ ਸਕਦਾ? ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਬਹੁਤ।
ਸਿਮ ਤੱਕ ਵੀ ਕਿਸਾਨੀ ਮੋਰਚੇ ਵੇਲੇ ਜੀਓ ਦੇ ਤੋੜੇ ਗਏ ਨੇ, ਤੁਹਾਨੂੰ ਯਾਦ ਹੋਣਾ। ਰਿਲਾਇੰਸ ਦੇ ਪੰਪ ਵੀ ਰੋਕੇ ਗਏ, ਰਿਲਾਇੰਸ ਦੇ ਸ਼ੋਰੂਮ ਵੀ ਰੋਕੇ ਗਏ। ਪਰ ਅੱਜ ਜਦੋਂ ਚਿੱਠੀ ਦਾ ਆਪਾਂ ਜ਼ਿਕਰ ਕਰਨੇ ਆ, ਉਸ ਵਿੱਚ ਨੌ ਜ਼ਿਲ੍ਹਿਆਂ 'ਚ ਗਿਆਰਾਂ ਸੈਲੋ ਦੀ ਪਰਮਿਸ਼ਨ ਦਿੱਤੀ ਗਈ ਹੈ, ਅਦਾਨੀ ਸਾਹਿਬ ਦਾ ਵੀ ਉਸ ਵਿੱਚ ਨਾਮ ਹੈਗਾ। ਪਰਮਿਸ਼ਨ ਜੋ ਦਿੱਤੀ ਗਈ ਹੈ, ਕੇਂਦਰ ਵੱਲੋਂ ਵੀ ਗੱਲਬਾਤ ਹੋਈ ਹੋਣੀ ਹੈ, ਪੰਜਾਬ ਸਰਕਾਰ ਨੇ ਚਿੱਠੀ ਕੱਢੀ ਹੈ। ਹੁਣ ਸਵਾਲ ਇਹ ਹੁੰਦਾ ਕਿ ਜੋ ਜ਼ਮੀਨ ਹੈ, ਕਿ ਉਹ ਜ਼ਮੀਨ ਪੰਜਾਬ ਗੌਰਮੈਂਟ ਦੀ ਹੈ ਜਾਂ ਕਿਸਾਨਾਂ ਨੇ ਆਪਣੀ ਜ਼ਮੀਨ ਦੇ ਕੇ ਉਹ ਸੈਲੋ ਉੱਥੇ ਬਣਾਉਣ ਦੀ ਪਰਮਿਸ਼ਨ ਦਿੱਤੀ ਹੈ?
ਮੈਨੂੰ ਲੱਗਦਾ ਵੀ ਇਹ ਗੱਲ ਨਾ ਸਾਡੇ ਦਰਸ਼ਕਾਂ 'ਚ ਠੀਕ ਤਰੀਕੇ ਨਾਲ ਜਾਣੀ ਜ਼ਰੂਰੀ ਹੈ। ਅਸਲ 'ਚ ਕੀ ਹੈ, ਇਹ ਸਾਈਲੋ ਬਣੇ ਹੋਏ ਨੇ। ਇਹ ਜਿਹੜੀ ਚਿੱਠੀ ਹੈ, ਇਹ ਇਹ ਕਹਿੰਦੀ ਹੈ ਇਹ ਸਾਈਲੋ ਨੂੰ ਅਸੀਂ ਮੰਡੀ ਡਿਕਲੇਅਰ ਕਰਦੇ ਹਾਂ। ਸਾਈਲੋ ਬਣਾਇਆ ਨਹੀਂ ਇਹ ਸਰਕਾਰ ਨੇ, ਐ ਸਰਕਾਰ ਨੇ ਕੋਈ ਸਾਈਲੋ ਬਣਾਉਣ ਦੀ ਪਰਮਿਸ਼ਨ ਨਹੀਂ ਦਿੱਤੀ। ਆਹ ਮੇਰਾ ਘਰ ਹੈ, ਇਹ ਮੇਰਾ ਤਾਂ ਨਹੀਂ ਮੰਨ ਲਓ ਜਾਂ ਕਿਰਾਏ ਦਾ ਜੋ ਵੀ ਹੈ, ਇਹਨੂੰ ਸਰਕਾਰ ਨੇ ਕਹਿੰਦਾ ਵੀ ਹਾਂ ਅਸੀਂ ਇਹਨੂੰ ਮੰਨਦੇ, ਇਹ ਲਾਇਬ੍ਰੇਰੀ ਹੈ, ਐਂ ਹੈ। ਇਹ ਸਾਈਲੋ ਬਣਾਉਣ ਦੀ ਪਰਮਿਸ਼ਨ ਜਿਹੜੀ ਲਈ, ਸਾਈਲੋ ਜ਼ਮੀਨ ਖਰੀਦ ਕੇ ਵੀ ਬਿਨਾਂ ਪਰਮਿਸ਼ਨ ਦੇ ਨਹੀਂ ਬਣਾਇਆ ਜਾ ਸਕਦਾ, ਪਹਿਲੀ ਗੱਲ। ਉਹ ਪਰਮਿਸ਼ਨ ਜਿਹੜਾ ਇੱਥੋਂ ਦਾ ਐਗਰੀਕਲਚਰ ਮਹਿਕਮਾ ਹੈ, ਮਾਰਕੀਟਿੰਗ ਮਹਿਕਮਾ, ਕਿਉਂਕਿ ਪ੍ਰੋਡਿਊਸ ਵਾਸਤੇ ਆ ਉਹ, ਉਹਦੀ ਪਰਮਿਸ਼ਨ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਉਹ ਲੈਣੀ ਹੁੰਦੀ ਹੈ। ਦੂਜੀ ਗੱਲ, ਉਹਦੇ 'ਚ ਹੋਰ ਬਹੁਤ ਗੱਲਾਂ ਹੁੰਦੀਆਂ ਨੇ ਵੀ ਸਿਹਤ ਦਾ ਕਿਵੇਂ ਧਿਆਨ ਰੱਖਣਾ ਹੈ, ਅੱਗ ਨਾ ਲੱਗ ਜੇ, ਇੱਥੋਂ ਕੋਈ ਪੋਲਿਊਸ਼ਨ ਨਾ ਹੋਵੇ। ਬਹੁਤ ਸਾਰੇ ਮਹਿਕਮੇ ਹੁੰਦੇ ਨੇ, ਜਦ ਕੋਈ ਵੱਡਾ ਅਦਾਰਾ ਬਣਾਉਣੇ ਉਹਦੇ ਵਾਸਤੇ ਉਹਨਾਂ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੁੰਦੀ ਹੈ। ਠੀਕ ਹੋ ਗਿਆ। ਉਹ ਪਰਮਿਸ਼ਨਾਂ ਲਈਆਂ ਹੋਣਗੀਆਂ ਅਗਲਿਆਂ ਨੇ ਜੇ ਬਣਾਇਆ, ਉਹ ਕੇਂਦਰ ਤੋਂ ਵੀ ਲਈਆਂ ਹੋਣਗੀਆਂ, ਇੱਥੋਂ ਵੀ ਹੋਇਆ। ਜਿਹੜੀ ਉੱਥੇ ਬਣਾਉਣ ਵਾਸਤੇ ਜਗ੍ਹਾ ਲੈਣੀ ਹੈ, ਉਹਦੇ ਵਿੱਚ ਜਗ੍ਹਾ ਕਈ ਵਾਰ ਸਰਕਾਰ ਖਰੀਦ ਕੇ ਦੇ ਦਿੰਦੀ ਹੈ, ਉਹਨੂੰ ਦੁਬਾਰਾ ਵੇਚ ਦਿੰਦੀ ਹੈ। ਕਈ ਵਾਰ ਸਰਕਾਰ ਅਕਵਾਇਰ ਕਰ ਦਿੰਦੀ ਹੈ, ਪਰ ਰੇਟ ਉਹ ਸਿੱਧਾ ਕਿਸਾਨ ਨੂੰ ਦਿੰਦਾ। ਕਈ ਵਾਰੀ ਉਹ ਸਿੱਧਾ ਆ ਕੇ ਕਿਸਾਨ ਤੋਂ ਖਰੀਦ ਲੈਂਦਾ। ਕਿੰਨੇ ਅਦਾਰੇ ਇੱਥੇ ਬਣੇ ਹੋਏ ਨੇ। ਹੁਣ ਉਹਦੇ 'ਚ ਅਸੀਂ ਜੇ ਸਰਕਾਰ ਤੌਰ 'ਤੇ ਕਰਿਆ ਜਾਵੇ ਤਾਂ ਗਲਤ ਕਹਾਂਗੇ, ਜੇ ਕਿਸਾਨ ਨੇ ਵੇਚੀ ਉਹ ਤਾਂ ਵੇਚ ਹੀ ਸਕਦਾ, ਉਹਦੇ ਨਾਲ ਧੋਖਾ ਵੀ ਹੋ ਸਕਦਾ, ਧੱਕਾ ਵੀ ਹੋ ਸਕਦਾ, ਉਹਦਾ ਲਾਲਚ ਵੀ ਹੋ ਸਕਦਾ। ਉਹ ਵਿਅਕਤੀਗਤ ਕਿਸਾਨ ਨੂੰ ਕੋਈ ਦੋਸ਼ ਨਹੀਂ ਦਿੱਤਾ ਜਾ ਸਕਦਾ। ਪਰ ਜੇ ਸਰਕਾਰ ਨੇ ਜ਼ਮੀਨ ਅਕਵਾਇਰ ਕਰਕੇ, ਜਿਵੇਂ ਇੱਥੇ ਅਕਵਾਇਰ ਕਰੀ ਸੀ ਚੰਡੀਗੜ੍ਹ 'ਚ ਪਿੰਡਾਂ ਦੀ ਜ਼ਮੀਨ, ਉਹ ਦਿੱਤੀ ਤਾਂ ਇੰਡਸਟਰੀ ਏਰੀਏ ਨੂੰ, ਇੰਡਸਟਰੀ ਵੀ ਤਾਂ ਪ੍ਰਾਈਵੇਟ ਹੈ ਨਾ, ਸਾਈਲੋ ਵੀ ਤਾਂ ਇੰਡਸਟਰੀ ਦਾ ਇੱਕ ਹਿੱਸਾ ਬਣ ਜਾਂਦਾ, ਐਗਰੀਕਲਚਰ ਇੰਡਸਟਰੀ ਬਣ ਜਾਂਦੀ ਹੈ। ਉਹ ਪ੍ਰਾਈਵੇਟ ਨੂੰ ਦੇ ਕੇ ਉਹ ਮੁੜ ਕੇ ਉਹਨੂੰ ਕਹਿੰਦਾ ਵੀ ਤੂੰ ਕਮਰਸ਼ੀਅਲ ਵਰਤ ਲੈ। ਕਿਸਾਨ ਤੋਂ ਤਾਂ ਲਈ ਸੀ ਵੀ ਇਸ ਵਾਸਤੇ ਸਸਤੇ ਭਾਅ ਲਈ ਵੀ ਅਸੀਂ ਇੱਥੇ ਇੰਡਸਟਰੀ ਡਿਵੈਲਪ ਕਰਨੀ ਹੈ, ਉਹ ਬੜੇ ਸਸਤੇ ਪਲਾਟ ਦਿੱਤੇ, ਮੁੜ ਕੇ ਉਹਨੂੰ ਕਮਰਸ਼ੀਅਲ ਕਹਿਤਾ। ਉਹਦੇ 'ਚ ਕਿਸੇ ਨੇ ਵੀ ਤਾਂ ਅਰਬਾਂ ਰੁਪਏ ਦੀ ਜ਼ਮੀਨ ਬਣ ਗਈ ਜਿਹੜੀ ਲੱਖਾਂ ਦੀ ਸੀ। ਸੋ ਇਹ ਜਿਹੜੀ ਠੱਗੀ ਹੁੰਦੀ ਹੈ, ਇਸ ਲੈਵਲ ਦੀ ਠੱਗੀ ਹੁੰਦੀ ਹੈ। ਹੁਣ ਜਿਹੜੇ ਸਾਈਲੋ ਨੇ, ਇਹਦੇ ਉੱਤੇ ਸਰਕਾਰ ਦਾ ਤੇ ਕੀ ਪੱਖ ਹੈ? ਇਹ ਜਿਹੜੀ ਸਰਕਾਰ ਹੈ ਹੁਣ ਮੌਜੂਦਾ ਸਰਕਾਰ ਹੈ, ਇਹਨੂੰ ਇਹਨਾਂ ਕਾਨੂੰਨਾਂ ਨਾਲ ਉੱਤੋਂ ਜੋ ਮਰਜ਼ੀ ਕਹਿਣ, ਇਹਨਾਂ ਨੂੰ ਇਹਨਾਂ ਕਾਨੂੰਨਾਂ ਨਾਲ ਕੋਈ ਘਿਰਨਾ ਨਹੀਂ ਹੈ। ਇੱਕ ਹੁੰਦਾ ਵੀ ਨਹੀਂ ਇਹ ਕਾਨੂੰਨ ਗਲਤ ਨੇ ਜਾਂ ਅਸੀਂ ਨਹੀਂ ਹੁੰਦੇ ਨੇ। ਕਿਵੇਂ ਦੋ ਕਾਨੂੰਨਾਂ ਦੇ ਉੱਤੇ ਸਾਡੇ ਸਾਹਮਣੇ ਇਹਨਾਂ ਸਰਕਾਰ ਦਾ ਸਟੈਂਡ ਆ ਗਿਆ, ਜੇ ਤੀਜੇ ਕਾਨੂੰਨ ਤੇ ਕੋਈ ਗੱਲ ਸਾਹਮਣੇ ਆਈ ਨਹੀਂ। ਇੱਕ ਹੈਗਾ ਕਿ ਇੱਕ ਕਾਨੂੰਨ ਸੀ ਮੰਡੀਕਰਨ ਦਾ, ਉਹਦੇ 'ਚ ਸਭ ਤੋਂ ਵੱਡਾ ਕਿਸਾਨਾਂ ਦਾ ਸਵਾਲ ਹੀ ਇਹ ਸੀ, ਉਹ ਪਿਆ ਸੰਵਿਧਾਨ, ਕਿ ਸੰਵਿਧਾਨ ਦੇ ਵਿੱਚ ਜਿਹੜਾ ਮੰਡੀ ਕਰਨਾ ਉਹ ਸੂਬੇ ਦੇ ਅੰਡਰ ਹੈ, ਤੁਹਾਡੇ ਤਹਿਤ ਜਿਹੜਾ ਹੈਗਾ ਉਹ ਫੂਡ ਸਟੱਫ ਹੈ। ਅਸੀਂ ਤਾਂ ਫੂਡ ਸਟੱਫ ਕਰਦੇ ਨਹੀਂ, ਅਸੀਂ ਚੌਲ ਥੋੜ੍ਹਾ ਵੇਚਦੇ ਹਾਂ, ਅਸੀਂ ਤਾਂ ਝੋਨਾ ਵੇਚਦੇ ਹਾਂ, ਅਸੀਂ ਆਟਾ ਨਹੀਂ ਵੇਚਦੇ, ਬਿਸਕੁਟ ਨਹੀਂ ਵੇਚਦੇ, ਅਸੀਂ ਤਾਂ ਕਣਕ ਵੇਚਦੇ ਹਾਂ। ਗੱਲ ਸਮਝ ਗਏ? ਸੋ ਫੂਡ ਸਟੱਫ ਤੁਹਾਡੇ ਅੰਡਰ ਨੇ, ਨਾ ਕਿ ਗ੍ਰੇਨ। ਠੀਕ ਹੋ ਗਿਆ, ਤੁਸੀਂ ਇਹ ਕਾਨੂੰਨ ਨਹੀਂ ਬਣਾ ਸਕਦੇ। ਹੁਣ ਇਹਨਾਂ ਨੇ ਉਹਦੇ ਗਾਹਾਂ ਗ੍ਰੇਨ ਖਰੀਦਣ ਵਾਸਤੇ ਮੰਡੀਆਂ ਬਣੀਆਂ ਹੋਈਆਂ ਸੀ। ਇੱਕ A P M C act ਹੈ, ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਕਮੇਟੀਜ਼ ਕਾਨੂੰਨ, ਠੀਕ ਹੋ ਗਿਆ, ਉੱਨੀ ਸੌ ਇਕਾਹਠ ਦਾ। ਪਹਿਲੀ ਗੱਲ ਐਂ ਸਮਝੋ, ਅੱਜ ਦਾ ਨਹੀਂ, ਕਈਆਂ ਨੂੰ ਪਤਾ ਹੀ ਨਹੀਂ, ਨਾ ਦੇਖਦੇ ਨੇ। ਤਰਤਾਲੀ ਪੰਨਿਆਂ ਦਾ ਉਹ ਐਕਟ ਹੈ, ਉਹ 'ਚ ਵੱਖ-ਵੱਖ ਧਾਰਾਵਾਂ ਨੇ। ਉਹਦੇ ਵਿੱਚ ਇਹ ਦੱਸਿਆ ਵੀ ਇੱਕ ਹੈਗੀ ਹੈ ਪ੍ਰਿੰਸੀਪਲ ਮਾਰਕੀਟ, ਇੱਕ ਹੈਗਾ ਸਬ ਯਾਰਡ, ਇੱਕ ਹੈਗੇ ਨੇ ਉਹ ਸਰਕਾਰੀ ਖੇਤਰ ਜਾਂ ਕੋਆਪਰੇਟਿਵ 'ਚ ਹੋਣ, ਇੱਕ ਹੈਗੇ ਨੇ ਉਹ ਪ੍ਰਾਈਵੇਟ 'ਚ ਹੋਣ। ਕਿਸੇ ਵਿਅਕਤੀ ਦੇ ਹੋ ਸਕਦੇ ਨੇ, ਕਿਸੇ ਕਾਰਪੋਰੇਸ਼ਨ ਦੇ ਹੋ ਸਕਦੇ ਨੇ, ਇਹ ਸਾਰਾ ਉਹਦੇ 'ਚ ਵੀ ਹੋ ਸਕਦੇ ਨੇ। ਪਰ ਉਹਨੂੰ ਮੰਨਿਆ ਉਦੋਂ ਜਾਣਾ ਹੈ ਜਦ ਸਰਕਾਰ ਉਸ ਨੂੰ ਇਸ ਐਕਟ ਦੇ ਤਹਿਤ ਅਧਿਕਾਰਤ ਕਰੇਗੀ, ਹਾਂ ਅਸੀਂ ਇਹਨੂੰ ਮੰਡੀ ਮੰਨ ਲਿਆ। ਮੰਡੀ ਦਾ ਮਤਲਬ ਉੱਥੇ ਸਮਾਨ ਖਰੀਦੋ ਫਰੋਖਤ ਹੋ ਸਕਦਾ ਹੈ, ਅਨਾਜ। ਉਹਨੂੰ ਮੰਡੀ ਮੰਨਣ ਦਾ ਮਤਲਬ ਇਹ ਨਹੀਂ ਵੀ ਉੱਥੇ ਸਾਬਣ ਵੇਚਣ ਲੱਗ ਜਾਣਗੇ ਉਹ। ਹੁਣ ਜਦ ਉਹਨੂੰ ਮੰਡੀ ਮੰਨ ਲਿਆ, ਸਾਇਲੋ ਨੂੰ ਮੰਨ ਲਓ ਡਗਰੂ ਦਾ ਸਾਇਲੋ ਹੈ, ਜਾਂ ਮੰਨ ਲਓ ਸੁਨਾਮ ਹੈ, ਜਾਂ ਛਾਜਲੀ ਹੈ, ਜਾਂ ਮਲੇਰਕੋਟਲੇ ਹੈ, ਜਾਂ ਸਮਰਾਲੇ ਹੈ, ਜਾਂ ਸਾਹਨੇਵਾਲ ਜੋ ਵੀ ਹੈ। ਜਦ ਤੁਸੀਂ ਉਹਨੂੰ ਮੰਨ ਲਿਆ, ਫਰੀਦਕੋਟ ਦਾ ਕੋਟਕਪੂਰੇ ਹੈ, ਤੁਸੀਂ ਮੰਨ ਲਿਆ ਵੀ ਇਹ ਮੰਡੀ ਹੈ ਅਨਾਜ ਵਾਸਤੇ, ਤਾਂ ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਅਨਾਜ ਅੱਜ ਮੰਡੀ 'ਚ ਵਿਕਦਾ ਸੀ ਉਹ ਮੰਡੀ 'ਚ ਵੇਚਣ ਦੀ ਬਜਾਏ ਉੱਥੇ ਜਾ ਕੇ ਵੇਚ ਸਕਦੇ ਹੋ ਤੁਸੀਂ, ਉਹ ਖਰੀਦ ਸਕਦਾ। ਜਦ ਉੱਥੇ ਜਾ ਕੇ ਵਿਕੇਗਾ, ਖਰੀਦੇਗਾ, ਤਾਂ ਆਹ ਮੰਡੀ ਨੂੰ ਨੁਕਸਾਨ ਹੋਏਗਾ, ਕਿਉਂਕਿ ਅਨਾਜ ਤਾਂ ਉਹੀ ਹੈ। ਇੱਕ ਤਾਂ ਇਹ ਵੱਡਾ ਫਰਕ ਪਿਆ। ਦੂਜਾ ਫਰਕ ਇਹ ਪਿਆ ਵੀ ਜੇ ਜਿਹੜੀ ਉਹ ਮੰਡੀ ਜਦ ਅਨਾਜ ਨਹੀਂ ਜਾਏਗਾ, ਉਹ ਮੰਡੀ ਤਾਂ ਛੋਟੀ ਹੈ, ਉਹ ਤਾਂ ਮੁਕਾਬਲਾ ਨਹੀਂ ਕਰ ਸਕਦੀ ਸਾਈਲੋ ਦਾ, ਸਾਈਲੋ ਵਾਲਾ ਤਾਂ ਵੱਡਾ ਹੈ। ਹਾਲਾਂਕਿ ਇੱਕ ਸਾਈਲੋ ਉਹਦੀ ਬਹੁਤ ਵੱਡੀ ਕਪੈਸਿਟੀ ਹੈ, ਉਹਦੀ ਮੈਂ ਦੇਖ ਰਿਹਾ ਸੀ ਪੇਡ ਅਪ ਕੈਪੀਟਲ ਜਿਹੜੀ ਕਹਿੰਦੇ ਨੇ ਇਹ, ਉਹ ਸਾਰੀ ਹੋਈ ਦਸ ਲੱਖ ਹੈ। ਉਹਨੇ ਆਪ ਲਿਖਿਆ ਦੋ ਹਜ਼ਾਰ ਸੋਲਾਂ 'ਚ। ਜਿਹੜਾ ਦੋ ਹਜ਼ਾਰ ਸੋਲਾਂ 'ਚ ਦਸ ਲੱਖ ਰੁਪਏ ਦਾ ਮਾਲਕ ਹੈ, ਉਹ ਐਡੇ ਐਡੇ ਸਾਈਲੋ ਕਿਵੇਂ, ਮਤਲਬ ਕਿੱਥੋਂ ਆਇਆ ਪੈਸਾ ਇਹਦਾ? ਮਤਲਬ ਲੋਕਾਂ ਚਾਹੇ ਉਹਨੇ ਕਰਜ਼ਾ ਲੈ ਕੇ ਬਣਾਇਆ, ਕੁਛ ਵੀ ਕਰਿਆ, ਪੈਸਾ ਤਾਂ ਲੋਕਾਂ ਦਾ ਹੀ ਹੈ। ਇਹ ਤੋਂ ਪਤਾ ਲੱਗਦਾ ਵੀ ਸਰਕਾਰ, ਇਹਦਾ ਮਤਲਬ ਪੈਸਾ ਤਾਂ ਸਰਕਾਰ ਦਾ ਹੀ ਹੈ ਨਾ ਕਿਵੇਂ ਨਾ ਕਿਵੇਂ ਬੈਂਕਾਂ ਚੋਂ, ਤੇ ਫਿਰ ਸਰਕਾਰ ਹੀ ਕਰਜ਼ਾ ਲੈ ਕੇ ਬਣਾ ਦਿੰਦੀ। ਇੱਕ ਤਾਂ ਇਹਦੇ 'ਚ ਇਹ ਵੱਡੇ ਸਵਾਲ ਨੇ। ਦੂਜਾ ਇਹ ਵੀ ਜਦ ਉਹਨੂੰ ਤੁਸੀਂ ਮੰਡੀ ਐਡੇ ਵੱਡੇ ਨੂੰ ਬਣਾਤਾ ਇੱਕ ਦਿਓ ਕੱਦ ਬੰਦੇ ਨੂੰ, ਤੇ ਉਹ ਦੂਜੀ ਮੰਡੀ ਤੇ ਚੱਲੇਗੀ ਨਹੀਂ, ਉੱਥੇ ਕਿਉਂ ਜਾਊਗਾ ਕੋਈ? ਹੁਣ ਆਹ ਜਿਹੜਾ ਆਨਲਾਈਨ ਪਰਚੇਜ਼ ਹੋਈ ਜਾ ਰਹੀ ਆ, ਬਥੇਰੀ ਮਿਡਲ ਕਲਾਸ ਜਾਂਦੀ ਹੋਈ ਨਹੀਂ ਉੱਥੇ, ਕਿਉਂਕਿ ਉਹ ਆਨਲਾਈਨ ਪਰਚੇਜ਼ ਕਰੀ ਜਾਂਦੇ ਨੇ, ਤਾਂ ਦੁਕਾਨਾਂ ਵਾਲੇ ਤਾਂ ਵਿਚਾਰੇ ਹੋ ਜਾਂਦੇ। ਸੋ ਇਸ ਕਰਕੇ ਇਹਦਾ ਨੁਕਸਾਨ ਇਹ ਹੁੰਦਾ ਵੀ ਮੰਡੀਆਂ ਨੂੰ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਇਹਨਾਂ ਸਾਈਲੋਆਂ ਦਾ। ਪਰ ਇਸ ਸਰਕਾਰ ਨੇ ਇੱਕ ਨਵਾਂ ਕੰਮ ਕਰਤਾ ਜਿਹੜਾ ਦੱਸ ਨਹੀਂ ਰਹੇ। ਜਿਹੜੇ ਸਰਕਾਰ ਦੇ ਹੱਕ 'ਚ ਨੇ ਉਹ ਕਹਿੰਦੇ ਨੇ ਵੀ ਇਹ ਨਹੀਂ ਸਾਰੀ ਕਹਿਰ ਕਾਫਰੀ, ਉਲਟ ਨੇ ਜਿਹੜੇ ਵੀ ਇਹ ਸਰਕਾਰ ਨੇ ਕਹਿਰ ਕਾਫਰੀ ਕਰਤੀ। ਜਿਹੜੇ ਸਰਕਾਰ ਦੇ ਹੱਕ 'ਚ ਨੇ ਉਹ ਕਹਿੰਦੇ ਇਹ ਅਸੀਂ ਕੁਝ ਕਰਿਆ ਹੀ ਨਹੀਂ, ਅਸੀਂ ਤਾਂ ਜੋ ਪਹਿਲਾਂ ਚੱਲਦਾ ਸੀ ਉਸੇ ਨੂੰ ਅੱਗੇ ਵਧਾਇਆ। ਸੱਚ ਦੋਨੇ ਨਹੀਂ ਦੱਸ ਰਹੇ। ਸੱਚ ਇਹ ਹੈ ਕਿ ਇਹ ਸਰਕਾਰ ਨੇ ਨਾਲ ਛੱਬੀ ਮੰਡੀਆਂ ਤੋੜਨ ਦਾ ਫੈਸਲਾ ਕਰਤਾ ਵੀ ਇਹ ਇਹਨਾਂ ਚੋਂ ਪੈਸਾ ਪੂਸਾ ਬਣ ਨਹੀਂ ਰਿਹਾ, ਇਹਦਾ ਖਰਚੇ ਚਲਾਉਣੇ ਮੁਸ਼ਕਲ ਨੇ, ਤੋੜ ਦੇਣੀਆਂ ਨੇ। ਇੱਕ ਤਾਂ ਸੱਚ ਇਹ ਹੈ। ਜੇ ਪਹਿਲਾਂ ਕਦੇ ਸਾਈਲੋ ਚੱਲੇ ਵੀ ਹੋਣਗੇ ਤਾਂ ਉਹ ਸੱਚ ਨਹੀਂ ਸੀ ਕਿ ਵੀ ਉਹ ਮੰਡੀਆਂ ਨਹੀਂ ਤੋੜੀਆਂ। ਦੂਜਾ ਸੱਚ ਕੀ ਕਰਤਾ? ਦੂਜਾ ਸੱਚ ਇਹ ਹੈ ਕਿ ਜੇ ਪਹਿਲਾਂ ਨੇ ਕਿਸੇ ਨੇ ਦਿੱਤਾ ਉਹ ਛੇ ਸੱਤ ਛੇ ਤੋਂ ਵੱਧ ਨਹੀਂ ਟੱਪੇ, ਸੱਤ ਤੋਂ ਇਹਨਾਂ ਨੇ ਗਿਆਰਾਂ ਕਰਤੇ।
ਚਾਰ ਤਾਂ ਹੋਰ ਨਵੇਂ ਦੇ ਦਿੱਤੇ, ਮੇਰੇ ਹਿਸਾਬ ਨਾਲ ਪੰਜ ਦਿੱਤੇ, ਪਰ ਚਾਰ ਤਾਂ ਪੱਕਾ ਹੀ ਦਿੱਤੇ ਨੇ। ਔਰ ਉਹਨਾਂ ਚਾਰਾਂ ਦੀ ਕਪੈਸਿਟੀ ਹੈ ਜਿਹੜੀ ਉਹ ਢਾਈ ਲੱਖ ਮੀਟ੍ਰਿਕ ਟਨ ਹੈ। ਤਿੰਨ ਦੀ ਪੰਜਾਹ ਪੰਜਾਹ ਹਜ਼ਾਰ ਮੀਟ੍ਰਿਕ ਟਨ ਹੈ, ਇੱਕ ਦੀ ਇੱਕ ਲੱਖ ਮੀਟ੍ਰਿਕ ਟਨ ਹੈ। ਇਹਦਾ ਮਤਲਬ ਤੁਸੀਂ ਢਾਈ ਲੱਖ ਮੀਟ੍ਰਿਕ ਟਨ ਅਨਾਜ ਹੋਰ ਉਹਨਾਂ ਮੰਡੀਆਂ ਚੋਂ ਖੋਹ ਕੇ ਇਹਨਾਂ ਸਾਈਲਾਂ ਨੂੰ ਦਿੱਤਾ। ਚਲੋ ਬਾਕੀ ਆਪਾਂ ਗੱਲ ਕਰੀਏ,
ਇੱਕ ਸੈਲੋ ਨਾਲ ਕਿੰਨੀਆਂ ਮੰਡੀਆਂ ਟੁੱਟਣਗੀਆਂ?
ਇਹ ਗਿਣਤੀ ਆਏ ਨਹੀਂ ਹੁੰਦੀ ਹੁੰਦੀ ਉਹਦੇ ਆਲੇ ਦੁਆਲੇ ਕਿੰਨੀਆਂ ਮੰਡੀਆਂ ਨੇ ਉਹ ਟੁੱਟਣਗੀਆਂ। ਉਹ ਜ਼ਰੂਰੀ ਨਹੀਂ ਵੀ ਸਾਰੀਆਂ ਟੁੱਟ ਜਾਣ। ਇਹਨਾਂ ਸਾਰਿਆਂ ਨਾਲ ਰਲ ਕੇ ਜਿਹੜੇ ਹੁਣ ਇਹਨਾਂ ਦਾ ਇਹ ਇਹਨਾਂ ਦਾ ਆਪਦਾ ਇਹ ਮੈਂ ਥੋੜ੍ਹਾ ਕਹਿ ਰਿਹਾ, ਛੱਬੀ ਮੰਡੀਆਂ ਦੇ ਉੱਤੇ ਇਹਨਾਂ ਦਾ ਹੈਗਾ। ਉਹ ਐਂ ਨਹੀਂ ਕਹਿ ਸਕਦੇ ਤੁਸੀਂ ਗਿਆਰਾਂ ਚੋਂ ਵੀ ਇਹਦੇ ਨਾਲ ਦੋ ਨੇ, ਇਹਦੇ ਨਾਲ ਇੱਕ ਹੈ, ਇਹਦੇ ਨਾਲ ਤਿੰਨ ਨੇ, ਐਂ ਨਹੀਂ ਕਹਿ ਸਕਦੇ। ਉਹ ਜਿਹੜੀ ਉਹਦੇ ਆਲੇ ਦੁਆਲੇ ਆ, ਸਮਝ ਗਏ ਨਾ? ਹੁਣ ਜੇ ਕੋਈ ਕਹੇ ਵੀ ਸੁਸਾਇਟੀ 'ਚ ਘਰ ਕਿੰਨੇ ਹੁੰਦੇ ਨੇ, ਆਹ ਸੁਸਾਇਟੀ 'ਚ ਪੰਜ ਸੌ ਘਰ ਆ, ਉੱਥੇ ਮੈਂ ਪਿੱਛੇ ਕਿਰਾਏ 'ਤੇ ਜਿੱਥੇ ਰਹਿੰਦਾ ਸੀ ਉੱਥੇ ਜਿਹੜਾ ਸੀ ਉਹ ਦੋ ਢਾਈ ਸੌ ਸੀ ਸੁਸਾਇਟੀ, ਉਹ ਵੀ ਨਾ ਇਹਦਾ ਨਾਂ ਵੀ ਸੁਸਾਇਟੀ ਹੋਈ ਹੈ, ਉਹੀ ਹਾਊਸ ਬਿਲਡਿੰਗਸ। ਸੋ ਇਸ ਕਰਕੇ ਐਂ ਨਹੀਂ ਹੁੰਦਾ ਹੁੰਦਾ। ਜਿਹੜਾ ਸਾਈਲੋ ਇਹ ਛੱਬੀ ਮੰਡੀਆਂ ਦਾ ਮਤਲਬ ਫੈਸਲਾ ਕਰ ਲਿਆ ਇਹਨਾਂ ਨੇ, ਜ਼ਰੂਰੀ ਵੀ ਸਾਈਲੋ ਜੇ ਖਰੀਦ ਹੋ ਰਹੀ ਹੈ ਤਾਂ ਮੰਡੀ ਵੀ ਟੁੱਟੇ, ਤੋੜੀ ਜਾਵੇ, ਟੁੱਟੇ ਤਾਂ ਘੱਟ ਤਾਂ ਜਾਂਦਾ ਹੀ ਉੱਥੇ, ਪਰ ਉਹ ਚੱਲਦੀ ਰਹਿੰਦੀ ਹੈ। ਜਿਵੇਂ ਜੇ ਤੁਸੀਂ ਇੱਕ ਸਰਕਾਰੀ ਬੱਸ ਚੱਲਦੀ ਹੈ, ਇੱਕ ਪ੍ਰਾਈਵੇਟ ਨੂੰ ਇਜਾਜ਼ਤ ਦੇਤੀ ਨਾਲ, ਤੇ ਫਿਰ ਸਵਾਰੀਆਂ ਤਾਂ ਉਨੀਆਂ ਕੀ ਹੁੰਦੀਆਂ ਨੇ, ਉਹ ਸਰਕਾਰੀ ਵਾਲਿਆਂ ਨੂੰ ਘਾਟਾ ਪਊ। ਪਰ ਜੇ ਸਰਕਾਰੀ ਬੱਸ ਬੰਦ ਕਰ ਦਿੰਦੇ ਉਹਨਾਂ ਤੋਂ, ਫਿਰ ਵੱਡਾ ਸਵਾਲ ਹੈ। ਇੱਥੇ ਇਹਨਾਂ ਨੇ ਮੰਡੀਆਂ ਬੰਦ ਕਰੀਆਂ ਛੱਬੀ। ਅੱਜ ਖੇਤੀ ਮੰਤਰੀ ਦਾ ਖੇਤੀ ਮੰਤਰੀ ਦਾ ਅੱਜ ਬਿਆਨ ਹੈ ਵੀ ਅਸੀਂ ਨਹੀਂ, ਅਸੀਂ ਮੰਡੀਆਂ ਬੰਦ ਨਹੀਂ ਕਰ ਰਹੇ। ਇਹ ਬਿਆਨ ਤਾਂ ਦੇਣਾ ਪਿਆ ਕਿਉਂਕਿ ਬੰਦ ਕਰਨ ਦਾ ਫੈਸਲਾ ਨਹੀਂ। ਉਹ ਕਹਿੰਦੇ ਬਿਲਕੁਲ ਨਹੀਂ, ਅਸੀਂ ਕੋਈ ਫੈਸਲਾ ਹੀ ਨਹੀਂ ਕਰਿਆ, ਵੀ ਤਾਂ ਸਾਡੇ ਖਿਲਾਫ ਝੂਠਾ ਪ੍ਰਚਾਰ ਹੈ। ਇੱਕ ਗੱਲ। ਦੂਜੀ ਗੱਲ ਇਹ ਦੱਸਿਆ ਜਾ ਰਿਹਾ ਹੈ ਕਿ ਜੇ ਤਾਂ ਪਹਿਲਾਂ ਹੀ ਇਹ ਦਿੱਤੇ ਹੋਏ ਸੀ, ਅਸੀਂ ਕਿ ਥੋੜ੍ਹਾ ਦਿੱਤੇ ਨੇ। ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਪੰਜ ਸਾਇਲੋ ਨੂੰ ਇਜਾਜ਼ਤ ਦਿੱਤੀ ਸੀ ਸਮਿਆਂ ਵੀ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਪੰਦਰਾਂ ਅਕਾਲੀ ਬੀਜੇਪੀ ਸਰਕਾਰ ਸੀ ਉਦੋਂ, ਸੋਲਾਂ 'ਚ ਕਿਸੇ ਨੂੰ ਨਹੀਂ ਦਿੱਤੀ। ਫਿਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਕਾਂਗਰਸ ਸਰਕਾਰ 'ਚ ਇਜਾਜ਼ਤ ਦਿੱਤੀ ਜਾਂਦੀ ਰਹੀ ਹੈ। ਉਹ ਦੋ ਹਜ਼ਾਰ ਇੱਕੀ ਤੱਕ ਜਿਹੜੀ ਇਜਾਜ਼ਤ ਹੈ ਉਹ ਛੇ ਨੂੰ ਦਿੱਤੀ ਜਾਂਦੀ ਰਹੀ ਹੈ। ਜਿਹੜੇ ਉਹ ਪੰਜ ਸੀ ਉਹਨਾਂ ਚੋਂ ਵੀ ਕਈ ਛੱਡ ਤੇ ਕਈਆਂ ਨੂੰ ਦੁਬਾਰਾ ਦਿੱਤੀ। ਹੁਣ ਜਿਹੜੇ ਗਿਆਰਾਂ ਦਿੱਤੇ ਨੇ ਉਹਨਾਂ 'ਚ ਵੀ ਕਈ ਉਹਨਾਂ ਚੋਂ ਪੁਰਾਣੇ ਨੇ। ਹੁਣ ਜਿਹੜੀ ਇਹਨਾਂ ਨੇ ਇਜਾਜ਼ਤ ਦੇ ਮੈਂ ਗਿਆਰਾਂ ਨੂੰ ਇਜਾਜ਼ਤ ਦਿੱਤੀ ਹੈ, ਉਹ ਪਹਿਲੀ ਤਾਂ ਖਤਮ ਹੋ ਗਈ। ਆਪਾਂ ਕਿਤੋਂ ਕੋਈ ਠੇਕੇ ਤੇ ਜ਼ਮੀਨ ਲੈ ਲਈ, ਇੱਕ ਸਾਲ ਠੇਕਾ ਖਤਮ ਹੋ ਗਿਆ, ਫਿਰ ਅਗਲੇ ਸਾਲ ਜਿਹੜਾ ਨਵਾਂ ਉਹਦਾ ਕੋਈ ਨਵਾਂ ਮਾਲਕ ਬਣ ਗਿਆ। ਫਿਰ ਨਵਾਂ ਮਾਲਕ ਜਾਂ ਮੈਨੇਜਰ ਜਿਹੜਾ ਆ ਗਿਆ, ਮੈਨੇਜਰ ਮਾਲਕ ਤਾਂ ਕੀ ਹੁੰਦੀ ਹੈ ਸਰਕਾਰਾਂ ਦਾ ਮੈਨੇਜਰ ਹੀ ਨੇ। ਨਵਾਂ ਮੈਨੇਜਰ ਆ ਗਿਆ, ਉਹ ਕਹਿੰਦਾ ਚੰਗਾ ਮੈਂ ਫਿਰ ਫਿਰ ਤੁਹਾਨੂੰ ਠੇਕਾ ਦੇ ਦਿੰਦਾ। ਫਿਰ ਠੇਕਾ ਤਾਂ ਨਵੇਂ ਨੇ ਦਿੱਤਾ ਨਾ। ਇਹਨਾਂ ਨੇ ਗਿਆਰਾਂ ਦੇ ਗਿਆਰਾਂ ਸਾਲ ਨੂੰ, ਚਾਹੇ ਉਹਦੇ 'ਚ ਪੁਰਾਣੇ ਵੀ ਡਿਕਲੇਅਰ ਹੋਏ ਸੀ ਕਿਸੇ ਜ਼ਮਾਨੇ 'ਚ, ਉਹ ਸਮੇਂ ਵਾਸਤੇ ਹੁੰਦੇ ਨੇ, ਉਦੋਂ ਬਾਅਦ ਮੰਨੀ ਨਹੀਂ ਗਿਣੇ ਜਾਂਦੇ। ਇਹਨਾਂ ਨੇ ਉਹ ਡਿਕਲੇਅਰ ਕਰੇ ਨੇ। ਹੁਣ ਉਹ ਡਿਕਲੇਅਰ ਕਰਨ ਵੇਲੇ, ਐਲਾਨ ਕਰਨ ਵੇਲੇ ਕੀ ਕਰਿਆ, ਇੱਕ ਮਾਹੌਲ ਤਿਆਰ ਕਰਿਆ ਗਿਆ। ਅਖਬਾਰਾਂ 'ਚ ਖਬਰਾਂ ਲਗਾਈਆਂ ਗਈਆਂ ਵੀ ਕਣਕ ਬਹੁਤ ਜ਼ਿਆਦਾ ਪੰਜਾਬ 'ਚ ਹੋ ਰਹੀ ਆ।
ਇੰਨੇ ਲੱਖ ਮੀਟ੍ਰਿਕ ਟਨ ਹੋ ਰਹੀ ਹੈ, ਇਹਨੂੰ ਤਾਂ ਸਟੋਰ ਕਰਨ ਦੀ ਜਗ੍ਹਾ ਹੀ ਨਹੀਂ। ਹੁਣ ਸਰਕਾਰ ਨੂੰ ਪ੍ਰਾਈਵੇਟ ਸਟੋਰ ਦੇਖਣੇ ਪੈਣਗੇ, ਗੋਡਾਊਨ ਦੇਖਣੇ ਪੈਣਗੇ, ਕੋਈ ਪ੍ਰਬੰਧ ਕਰਨਾ ਪਊ, ਨਹੀਂ ਤਾਂ ਫਸਲ ਨਹੀਂ ਚੁੱਕੀ ਜਾਣੀ। ਇਹ ਦਸ ਦਿਨ ਪਹਿਲਾਂ ਦੀ ਖਬਰ, ਪੜ੍ਹ ਲਿਓ ਖਬਰ। ਇਹ ਖਬਰਾਂ ਲੱਗੀਆਂ, ਉਹ ਖਬਰਾਂ ਵੀ ਇੱਕ ਐਸੇ ਅਖਬਾਰ 'ਚ ਲੱਗੀਆਂ ਜਿਹੜੇ ਅਖਬਾਰ ਦੇ ਬਾਰੇ ਨੋਨ ਹੀ ਆ ਵੀ ਬਹੁਤ ਵਾਰੀ ਉਹ ਸਰਕਾਰ ਦੇ ਉਸ 'ਚ ਹੀ ਉਹਨੂੰ ਪਤਾ ਹੁੰਦਾ ਸਰਕਾਰ ਦਾ। ਜਦ ਕਿਸੇ ਦੀ ਖਬਰ ਦਾ ਇਹ ਸਮਝਣ ਲੱਗ ਜੇ ਲੋਕਾਂ ਨੂੰ, ਚਾਹੇ ਉਹਨੂੰ ਵੀ ਇਹਨਾਂ ਨੂੰ ਅੰਦਰਲੀ ਗੱਲ ਦਾ ਪਤਾ ਹੈ, ਠੀਕ ਹੈ, ਇੱਕ ਤਾਂ ਹੁੰਦਾ ਨਾ ਅੰਦਾਜ਼ਾ, ਉਹਨਾਂ ਨੂੰ ਪਤਾ ਹੁੰਦਾ ਅੰਦਰਲੀ ਗੱਲ। ਤੇ ਉਹ ਜਿਹੜੀਆਂ ਖਬਰਾਂ ਲੱਗੀਆਂ ਉਹ ਤਾਂ ਲੱਗੀਆਂ ਇਸ ਵਾਸਤੇ ਵੀ ਆਪਾਂ ਸਟੋਰ ਲੱਭਣੇ ਨੇ। ਸਟੋਰ ਲੱਭਣ ਦਾ ਮਤਲਬ ਮੰਡੀ ਹੁੰਦਾ। ਇੱਕ ਤੁਸੀਂ ਗੋਦਾਮ ਲੈ ਲਿਆ ਵੀ ਇੱਥੇ ਮਾਲ ਰੱਖਣਾ, ਉਹ ਮੰਡੀ ਤਾਂ ਨਹੀਂ ਨਾ ਬਣਿਆ, ਉਹ ਤਾਂ ਗੋਦਾਮ ਰੱਖ ਸਮਾਨ ਰੱਖਿਆ ਹੋਇਆ। ਮੰਡੀ ਉੱਥੇ ਜਿੱਥੇ ਮੰਡੀ 'ਚ ਵਿਕ ਰਿਹਾ। ਹਾਂ, ਮੰਡੀ 'ਚ ਤੁਸੀਂ ਸੌਦਾ ਕਰਤਾ, ਤੁਸੀਂ ਕਹੋਗੇ ਸਾਡੇ ਗੋਦਾਮ 'ਚੋਂ ਸਿੱਧਾ ਚੱਕ ਲਓ ਭਾਈ। ਤੁਸੀਂ ਮੰਡੀ 'ਚ ਜਾ ਕੇ ਮਾਲ ਆਪਦਾ ਵੇਚਤਾ ਢੇਰੀ ਕਰਕੇ, ਉਹ ਕਹਿੰਦੇ ਠੀਕ ਹੈ ਜੀ ਤੁਸੀਂ ਵੇਚਤਾ, ਅਸੀਂ ਆਪਦੇ ਗੋਦਾਮ 'ਚ ਰੱਖ ਦਾਂਗੇ ਚੱਕ ਕੇ। ਕਰ ਸਮਝ ਗਏ ਨਾ? ਮੰਡੀ ਉਹ ਮੰਡੀ ਹੈ, ਗੋਦਾਮ ਮੰਡੀ ਨਹੀਂ ਹੈ।
ਹੂੰ।
ਇਹਨਾਂ ਨੇ ਰੌਲਾ ਤਾਂ ਇਹ ਪਾਇਆ ਵੀ ਗੋਦਾਮਾਂ ਦੀ ਲੋੜ ਹੈ, ਬਣਾ ਦੀਆਂ ਮੰਡੀਆਂ ਉਸੇ ਗੋਦਾਮ ਨੂੰ। ਜੇ ਗੋਦਾਮ ਨੂੰ ਮੰਡੀ ਨਾ ਬਣਾਉਣ, ਉਹਨੂੰ ਸਿਰਫ ਗੋਦਾਮ ਵਾਸਤੇ ਵੀ ਮਾਲ ਸਟੋਰ ਕਰਨਾ ਜੀ, ਪ੍ਰਾਈਵੇਟ ਅਸੀਂ ਲਏ, ਸਾਡੇ ਕੋਲ ਹੈ ਹੀ ਨਹੀਂ ਸਟੋਰ ਕਰਨ ਦੀ ਜਗ੍ਹਾ, ਕਣਕ ਖਰਾਬ ਨਾ ਹੋਵੇ, ਜਾਂ ਉਹ ਸਟੋਰ ਵਧੀਆ ਕਰਦੇ ਨੇ, ਉਹਨਾਂ ਦੇ ਸਟੀਲ ਦੇ ਸਾਈਲੋ ਬਣੇ ਹੋਏ ਨੇ, ਉੱਥੇ ਚੋਰੀ ਨਹੀਂ ਹੁੰਦੀ, ਮੰਨ ਲਿਆ। ਉਹ ਫਿਰ ਤੁਸੀਂ ਉਹਨੂੰ ਉੱਥੇ ਭੇਜੋਗੇ ਤੇ ਉੱਥੇ ਸਟੋਰ ਕਰ ਦੋਗੇ, ਉਹਦਾ ਕਿਰਾਇਆ ਦੇਈ ਜਾਓਗੇ।
ਅੱਛਾ ਸਰ, ਹੁਣ ਇੱਕ ਹੋਰ ਵੀ ਸਵਾਲ ਹੈ ਕਿ ਜਿਹੜੇ ਤਿੰਨ ਕਾਨੂੰਨ ਆਏ ਸੀ ਜਦੋਂ ਮੋਰਚਾ ਲੱਗਿਆ ਸੀ, ਰੱਦ ਕਰਵਾਏ ਕਾਨੂੰਨ, ਕਿ ਉਹਨਾਂ ਕਾਨੂੰਨ ਦੇ ਵਿੱਚ ਇਹੀ ਪ੍ਰਤੀ ਇੱਕ ਪ੍ਰਕਿਰਿਆ ਇਹ ਯਾਨੀ ਕਿ ਜੋ ਮੰਡੀ ਤੋੜਨੀ ਹੈ?
ਹੂੰ ਮੈਂ ਮੈਂ ਆਉਣਾ ਪਹਿਲਾਂ ਤੇ ਤੇਰੇ ਸਵਾਲ ਦਾ ਜਵਾਬ, ਹਾਂ ਹਾਂ ਤੇਰੇ ਸਵਾਲ ਦਾ ਜਵਾਬ ਦਿੰਦਾ ਮੈਂ, ਐਗਜ਼ੈਕਟਲੀ ਸਵਾਲ ਹੈ, ਠੀਕ ਹੈ। ਹੁਣ ਜਿਹੜਾ ਦੂਜਾ ਪੱਖ ਹੈ ਇਹਦਾ, ਜਿਹੜਾ ਨਹੀਂ ਦੱਸਿਆ ਜਾ ਰਿਹਾ, ਜਿਹੜੇ ਉਹਨਾਂ ਨੇ ਪਹਿਲਾਂ ਦਿੱਤੇ ਉੱਨੀ ਸੌ ਇੱਕੀ ਤੱਕ, ਉਦੋਂ ਤੱਕ ਉਹ ਕਾਨੂੰਨ ਨਹੀਂ ਆਏ ਸੀ ਤਿੰਨੇ। ਜਿਨ੍ਹਾਂ ਨੇ ਪਹਿਲਾਂ ਦਿੱਤੇ ਉਦੋਂ ਤੱਕ ਕਾਨੂੰਨ ਨਹੀਂ ਆਏ ਸੀ। ਜਦ ਕਾਨੂੰਨ ਆ ਗਏ, ਕਾਨੂੰਨ ਤੇ ਐਜੀਟੇਸ਼ਨ ਹੋਈ, ਕਾਨੂੰਨ ਖਤਮ ਹੋ ਗਏ ਉੱਨੀ ਸੌ ਵੀਹ ਤੱਕ, ਇੱਕੀ ਤੱਕ, ਇੱਕ ਸਾਲ ਸ਼ਾਇਦ ਕਾਨੂੰਨ ਦੇ ਹੁੰਦੇ ਹੋਏ ਵੀ, ਕਿਉਂਕਿ ਕਾਨੂੰਨ ਖਤਮ ਨਹੀਂ ਹੋਏ ਸੀ। ਜਿੰਨਾ ਚਿਰ ਉਹ ਕਾਨੂੰਨ ਹੈਗੇ ਸੀ, ਖਤਮ ਨਹੀਂ ਹੋਏ ਸੀ, ਉਦੋਂ ਤੱਕ ਦਾ ਉਹ ਆਇਆ। ਹਾਲਾਂਕਿ ਪਹਿਲਾਂ ਤਾਂ ਆਏ ਵੀ ਨਹੀਂ ਸੀਗੇ, ਤੇਰਾਂ ਤੋਂ ਪੰਦਰਾਂ ਕੋਈ ਕਾਨੂੰਨ ਨਹੀਂ ਆਇਆ ਹੋਇਆ ਸੀ, ਸਤਾਰਾਂ ਤੋਂ ਵੀਹ ਤੱਕ ਕਾਨੂੰਨ ਨਹੀਂ ਆਏ, ਤਾਂ ਵੀਹ 'ਚ ਹੀ ਕਾਨੂੰਨ ਤਾਂ ਆਏ ਨਾ, ਵੀਹ 'ਚ ਹੀ ਮੋਰਚਾ ਤਾਂ ਸ਼ੁਰੂ ਹੋਇਆ ਨਾ, ਨਵੰਬਰ ਜੂਨ ਜੁਲਾਈ ਕਹਿ ਲਓ, ਠੀਕ ਹੈ, ਇੱਥੇ ਹੋਇਆ, ਫਿਰ ਉੱਥੇ ਜਾ ਕੇ ਨਵੰਬਰ 'ਚ ਹੋਇਆ। ਸੋ ਉਹ ਜਿਹੜਾ ਹੈਗਾ ਇਹ ਵੀ ਨਹੀਂ ਦੱਸਿਆ ਰਿਹਾ ਵੀ ਇਹਦੇ ਤੇ ਉਦੋਂ ਤਾਂ ਚਲੋ ਪਹਿਲਾਂ ਤਾਂ ਕੋਈ ਡੇਟਾ ਪਤਾ ਨਹੀਂ ਸੀ ਲੋਕਾਂ ਨੂੰ, ਡੇਟਾ ਹੁਣ ਤਾਂ ਪਤਾ ਲੱਗ ਗਿਆ ਨਾ ਵੀ ਹੁਣ ਤਾਂ ਕਾਨੂੰਨ ਵਾਪਸ ਲਏ ਨੇ। ਇਹ ਹੈ ਉਹ ਕਾਨੂੰਨ 'ਚ ਵੀ ਬਿਲਕੁਲ ਇਦਾਂ ਹੀ ਸੀ ਜੋ ਹੁਣ ਇਹ ਕਹਿੰਦੇ ਨੇ। ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਉਹ ਇਹੋ ਜਿਹੀ ਉਹ ਕਾਨੂੰਨ ਵੀ ਕਹਿੰਦਾ ਸੀ ਵੀ ਆੜ੍ਹਤੀਏ ਦੀ ਆੜ੍ਹਤ ਕਮਿਸ਼ਨ ਮਿਲੇਗਾ ਹੀ ਮਿਲੇਗਾ, ਚਾਹੇ ਤੁਸੀਂ ਸਾਈਲੋ 'ਚ ਵੇਚਦੇ ਹੋ। ਲੋਕਾਂ ਨੇ ਕਿਹਾ ਵੀ ਮੰਡੀ 'ਚ ਤਾਂ ਆੜ੍ਹਤੀਆ ਫਿਰ ਕਿੱਧਰ ਜਾਊਗਾ? ਕਹਿੰਦੇ ਨਹੀਂ, ਉਹਨੂੰ ਕਮਿਸ਼ਨ ਮਿਲੇਗਾ। ਠੀਕ ਹੈ, ਇਹ ਵੀ ਇਹੀ ਕਹਿੰਦੇ ਨੇ। ਉਹ ਤਾਂ ਕਾਨੂੰਨ ਦਾ ਕਮਿਸ਼ਨ ਤਾਂ ਉਹ ਵੀ ਕਹਿੰਦਾ ਸੀ ਕਾਨੂੰਨ, ਫਿਰ ਉਹ ਤੁੜਵਾਇਆ ਕਿਉਂ ਐ ਸੀ?
ਆੜ੍ਹਤੀਏ ਨੂੰ ਤਾਂ ਕਮਿਸ਼ਨ ਮਿਲ ਜੂ ਪੱਲੇਦਾਰ, ਇਹ ਤਾਂ ਸਿੱਧਾ ਟਰਾਲਾ ਜਾਊ। ਭਰਾਈ ਵਾਲੇ ਬੋਰੀਆਂ ਜਿਹੜੇ ਭਰਦੇ ਨੇ ਉਹ ਭਰਾਈ ਵਾਲੇ ਕਹਿੰਦੇ ਨੇ, ਚੜਾਈ ਵਾਲੇ ਜਿਹੜੇ ਝਾੜਦੇ ਨੇ ਸਾਰਾ, ਉਹ ਕਿੱਥੇ ਜਾਣਗੇ? ਸੋ ਪੱਲੇਦਾਰ, ਚੜਾਈ ਵਾਲੇ, ਭਰਾਈ ਵਾਲੇ, ਛੋਟੇ ਆ ਚਿੱਟਾ ਹਾਥੀ ਹੋਰ ਇਹ ਗੱਟੂ ਟੈਂਪੂ ਵਾਲੇ, ਉਹ ਜਿਹੜੇ ਮਾਲ ਢੋਂਦੇ ਨੇ ਉੱਥੇ ਮੰਡੀ 'ਚ, ਇੱਥੋਂ ਇੱਥੇ, ਇੱਥੋਂ ਇੱਥੇ, ਉਹ ਕਿੱਥੇ ਜਾਣਗੇ? ਧਾਨ ਕੇ ਉਹ ਕਿੱਥੇ ਜਾਣਗੇ ਜਿਹੜੇ ਬੋਰਡ ਨੂੰ ਐ ਸਾਫ਼ ਕਰਦੇ ਨੇ ਉੱਥੇ ਆਲੇ ਦੁਆਲੇ ਝਾੜਨ। ਫਿਰ ਜਿਹੜੀਆਂ ਉੱਥੇ ਮਾੜੀਆਂ ਮੋਟੀਆਂ ਛੋਟੀਆਂ ਚਾਹ ਦੀ ਕੋਈ ਹੋਟਲ ਹੈ, ਕਿਉਂਕਿ ਲੋਕ ਆਉਂਦੇ ਨੇ, ਉਹ ਜਿਹੜੀਆਂ ਦੁਕਾਨਾਂ ਨੇ ਉਹ ਕਿੱਥੇ ਜਾਣਗੀਆਂ? ਤੁਸੀਂ ਆੜ੍ਹਤੀ ਨੂੰ ਆੜ੍ਹਤ ਦੇਤੀ, ਹੌਲੀ ਹੌਲੀ ਆੜ੍ਹਤੀ ਦੀ ਆੜ੍ਹਤੀ ਵੀ ਬੰਦ ਕਰ, ਤੇਰੀ ਆੜ੍ਹਤ ਕਾਹਦੀ ਭਾਈ, ਤਾਂ ਸਾਡੇ ਕੋਲ ਸਿੱਧਾ ਆ ਰਿਹਾ, ਤੈਨੂੰ ਦੱਸ ਕਾਹਦੇ ਪੈਸੇ ਦੇਣੇ ਨੇ? ਹੁਣ ਕਰਿਆ ਨਹੀਂ ਇਹਨਾਂ ਨੇ ਵੀ ਅਸੀਂ ਤਾਂ ਆਰਡੀਐਫ ਦੇਣਾ ਨਹੀਂ ਤੁਹਾਨੂੰ। ਆਰਡੀਐਫ ਤੇ ਕੇਂਦਰ ਸਰਕਾਰ ਨੇ ਇਹੀ ਝਗੜਾ ਪਾਇਆ ਹੈ। ਸੋ ਇਸ ਕਰਕੇ ਕਮਿਸ਼ਨ ਤੇ ਵੀ ਜਿਹੜਾ ਤੁਸੀਂ ਸਾਡਾ ਐਫ ਸੀ ਆਈ ਦਾ ਖਰੀਦਦੇ ਹੋ, ਅੱਜ ਤਾਂ ਪਹਿਲਾਂ ਤੁਹਾਨੂੰ ਜੇ ਤਿੰਨ ਪਰਸੈਂਟ ਦਿੰਦੇ ਸੀ, ਹੁਣ ਤਾਂ ਅਸੀਂ ਦੋ ਪਰਸੈਂਟ ਹੀ ਦੇਵਾਂਗੇ। ਹੌਲੀ ਹੌਲੀ ਘਟਾਉਣਾ ਹੀ ਹੈ ਨਾ। ਜਿਹੜੀ ਪੰਜਾਬ ਸਰਕਾਰ ਉਹ ਵੀ ਤਾਂ ਐਫ ਸੀ ਆਈ ਦੀ ਖਰੀਦ ਕਰਦੀ ਸੀ, ਉਦੋਂ ਉਹਨੂੰ ਤਿੰਨ ਕੁ ਪਰਸੈਂਟ ਸ਼ਾਇਦ ਮਿਲਦਾ ਸੀ, ਜਿੰਨਾ ਵੀ ਮਿਲਦਾ ਸੀ, ਉਹ ਘਟਾਤਾ ਕੇਂਦਰ ਨੇ ਵੀ ਨਹੀਂ ਨਹੀਂ ਅਸੀਂ ਇੰਨੇ ਨਹੀਂ ਦੇਣੇ। ਆੜ੍ਹਤ ਵੀ ਤਾਂ ਇਹੀ ਚੀਜ਼ ਹੈ, ਉਹ ਸਰਕਾਰ ਨੂੰ ਆੜ੍ਹਤ ਮਿਲਦੀ ਸੀ, ਬਸ ਉਹਦਾ ਨਾਮ ਆੜ੍ਹਤ ਨਹੀਂ ਰੱਖਿਆ ਸੀ। ਤੋ ਜਿਹੜੀ ਆੜ੍ਹਤ ਹੈ ਉਹ ਹੌਲੀ ਹੌਲੀ ਘਟਾ ਦੇਣਗੇ, ਹੌਲੀ ਹੌਲੀ ਬੰਦ ਕਰ ਦੇਣਗੇ, ਵੀ ਤੈਨੂੰ ਕਾਹਦੀ ਭਾਈ। ਉਹ ਗੱਲ ਲੱਗ ਗੱਲ ਵੀ ਜੈਨੂਅਨ ਲੱਗਦੀ ਹੈ। ਇੱਕ ਤਾਂ ਇਹ ਨੁਕਸਾਨ ਹੈ, ਦੂਜਾ ਇਹ ਹੈ ਵੀ ਆੜ੍ਹਤ ਤਾਂ ਦੇਤੀ, ਬਾਕੀਆਂ ਦਾ ਕੀ ਕਰੋਗੇ? ਬਾਕੀ ਬੰਦੇ ਉਹ ਤਾਂ ਰੁਜ਼ਗਾਰ, ਤੁਸੀਂ ਤੁਸੀਂ ਸਰਕਾਰ ਚਲਾ ਰਹੇ ਹੋ ਰੁਜ਼ਗਾਰ ਚਲਾਉਣ ਵਾਸਤੇ ਕਿ ਰੁਜ਼ਗਾਰ ਖਤਮ ਕਰਨ ਵਾਸਤੇ?
ਰੁਜ਼ਗਾਰ ਚਲਾ ਜਾਏਗਾ।
ਇਹ ਰੁਜ਼ਗਾਰ ਵਿਹੀਨ ਨਹੀਂ ਹੈ, ਰੁਜ਼ਗਾਰ ਖੋਹਣ ਵਾਲੀ ਬਣ ਗਈ। ਇੱਕ ਤਾਂ ਇਹ ਕਾਨੂੰਨ, ਉਹ ਕਾਨੂੰਨ ਦਾ ਬਿਲਕੁਲ ਇਹ ਏ ਪੀ ਐਮ ਸੀ ਜਿਹੜਾ ਇਹਨਾਂ ਨੇ ਨੋਟੀਫਾਈ ਕਰਿਆ, ਹਾਲਾਂਕਿ ਕਾਨੂੰਨ ਤਾਂ ਪਹਿਲਾਂ ਦਾ ਬਣਿਆ ਹੋਇਆ, ਕੋਈ ਅੱਜ ਦਾ ਨਹੀਂ ਬਣਿਆ ਹੋਇਆ। ਡਿਕਲੇਅਰ ਕਰ ਸਕਦੀ ਹੈ ਸਰਕਾਰ, ਇਹ ਨਹੀਂ ਕੋਈ ਇਲੀਗਲ ਕਰਿਆ, ਪਰ ਤੁਸੀਂ ਵਧਾਈ ਜਾਓ ਵੀ ਕਾਨੂੰਨ ਹੈਗਾ ਜੀ ਅਸੀਂ ਕਰਤਾ। ਇਹ ਇੱਕ ਤਾਂ ਇਹ ਨੁਕਸਾਨ ਹੈ। ਹੁਣ ਦੂਜਾ ਇਹਦਾ ਕੀ ਹੈ ਵੀ ਇਕੱਲਾ ਇੱਕ ਕਾਨੂੰਨ ਨਹੀਂ, ਇਹ ਸਰਕਾਰ ਨੇ ਇੱਕ ਦੂਜਾ ਕਾਨੂੰਨ, ਦੂਜਾ ਕਾਨੂੰਨ ਹੈ ਠੇਕਾ ਖੇਤੀ ਦਾ। ਇਹ ਤਾਂ ਹੈਗਾ ਨਾ ਮੰਡੀ ਦਾ, ਉਹ ਠੇਕਾ ਖੇਤੀ ਦਾ ਕਾਨੂੰਨ ਵੀ ਭਗਵੰਤ ਮਾਨ ਵਿੱਚ ਬੈਠ ਕੇ ਬਤੌਰ ਸੀ ਐਮ ਕੇਂਦਰ ਨਾਲ ਜਿਹੜਾ ਆਹ ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ ਹੈ, ਇਹਨਾਂ ਦਾ ਕੇਂਦਰ ਨਾਲ ਬੈਠ ਕੇ ਸਮਝੌਤਾ ਕਰਾ ਰਿਹਾ ਸੀ, ਜਿਹਦੇ ਵਿੱਚ ਠੇਕਾ ਖੇਤੀ ਦਾ ਫੈਸਲਾ ਹੋਇਆ ਸੀ ਵੀ ਠੇਕਾ ਖੇਤੀ ਹੋਊਗੀ ਇਹਨਾਂ ਪੰਜ ਫਸਲਾਂ ਤੇ ਐਮ ਐਸ ਪੀ ਵਾਸਤੇ ਠੇਕਾ ਹੋਏਗਾ, ਪੰਜ ਸਾਲ ਦਾ ਹੋਏਗਾ ਤੇ ਸਰਕਾਰੀ ਕੰਪਨੀ ਖਰੀਦੇਗੀ ਕੋਆਪਰੇਟਿਵ। ਤੇ ਉਹ ਠੇਕਾ ਖੇਤੀ ਵਾਲਾ ਕਾਨੂੰਨ ਵਿੱਚ ਹੀ ਆ ਗਿਆ ਨਾ। ਜਦ ਮੁੱਖ ਮੰਤਰੀ ਪੰਜਾਬ ਦੇ ਵਿੱਚ ਬੈਠੇ ਨੇ, ਐਡੀ ਵੱਡੀ ਐਜੀਟੇਸ਼ਨ, ਉਹ ਕਹਿੰਦੀ ਇਹ ਠੇਕਾ ਖੇਤੀ ਕਾਹਦੇ ਵਾਸਤੇ ਦੇ ਰਹੇ ਹੋ? ਤੁਸੀਂ ਵਿੱਚੋਂ ਨਾ, ਤੁਸੀਂ ਸਾਲਸ ਦੇ ਤੌਰ ਤੇ ਵਿੱਚ ਬੈਠੇ ਹੋ ਕਿਸਮ ਦੇ। ਤੁਸੀਂ ਕਹੋ ਨਾ ਮੈਂ ਹਿੱਤ ਪੰਜਾਬ ਦੇ ਤੇ ਕਿਸਾਨਾਂ ਦੇ ਹਿੱਤ ਪ੍ਰੋਟੈਕਟ ਕਰਨ ਵਾਸਤੇ ਬੈਠਾ ਵਿੱਚ, ਫਿਰ ਤੁਸੀਂ ਹਿੱਤ ਪ੍ਰੋਟੈਕਟ ਕਰੋ ਨਾ। ਕਿਸਾਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਨਹੀਂ ਸਮਝ ਆਈ, ਤੁਹਾਨੂੰ ਤਾਂ ਸਮਝ ਆਉਣੀ ਚਾਹੀਦੀ, ਤੁਸੀਂ ਮੁੱਖ ਮੰਤਰੀ ਹੋ। ਸੋ ਦੂਜਾ ਕਾਨੂੰਨ ਉਹ ਵੀ ਆ ਗਿਆ ਸੀ, ਫਿਰ ਹੌਲੀ ਹੌਲੀ ਤੀਜਾ ਵੀ ਆ ਜਾਣਾ, ਫਿਰ ਤਾਂ ਕੋਈ ਝਗੜਾ ਹੀ ਨਾ ਰਿਹਾ ਦਿੱਲੀ 'ਚ ਵੀ ਇਹਨਾਂ ਨੇ। ਸੋ ਇਸ ਕਰਕੇ ਇਸ ਵਕਤ ਸਾਨੂੰ ਇਹ ਸਮਝਣ ਦੀ ਇਹ ਲੋੜ ਹੈ ਵੀ ਜਿਹੜੇ ਤਿੰਨ ਕਾਨੂੰਨਾਂ ਵਾਸਤੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਜਿਹਦੇ 'ਚ ਲਖੀਮਪੁਰ ਖੀਰੀ ਵਾਲਾ ਮਾਮਲਾ ਐਡਾ ਵੱਡਾ ਪਿਆ, ਜਿਹਦੇ 'ਚ ਕਈ ਐਸੀਆਂ ਤਾਕਤਾਂ ਤੋੜ ਭੰਨ ਵਾਲੀਆਂ ਸੀ ਜਿਨ੍ਹਾਂ ਨੇ ਛੱਬੀ ਜਨਵਰੀ ਦਾ ਕਾਂਡ ਕਰਕੇ ਲੋਕਾਂ ਦਾ ਘਾਣ ਕਰਾਉਣਾ ਚਾਹਿਆ ਸੀ, ਤੇ ਉਹਦੇ ਬਾਵਜੂਦ ਕਿਸਾਨ ਸ਼ਾਂਤ ਰਹੇ, ਮੋਰਚਾ ਲੱਗਿਆ ਰਿਹਾ, ਪੂਰੇ ਦੇਸ਼ ਦਾ ਕਿਸਾਨ ਜਿੱਤ ਕੇ ਆਇਆ, ਪੰਜਾਬ ਦੀ ਵੀ ਇੱਜ਼ਤ ਹੋਈ, ਸਿੱਖੀ ਦੀ ਵੀ ਹੋਈ, ਔਰ ਦੁਨੀਆ ਦੇ ਵਿੱਚ ਇਹ ਬਣ ਗਿਆ ਵੀ ਯਾਰ ਪੰਜਾਬ ਦੇ ਤੇ ਭਾਰਤ ਦੇ ਕਿਸਾਨ ਬੜੇ ਤਕੜੇ ਨੇ, ਇਹ ਸ਼ਾਂਤਮਈ ਸਟਰਗਲ ਨਾਲ ਨਾ ਝੁਕਾ ਸਕਦੇ ਨੇ ਵੱਡੇ ਤੋਂ ਵੱਡੇ ਹਾਕਮ ਨੂੰ। ਦੁਨੀਆ 'ਚ ਹੋਇਆ ਇਹ, ਦੁਨੀਆ ਨੇ ਮਹਿਸੂਸ ਕੀਤਾ। ਤੇ ਤੁਸੀਂ ਉਹਦੇ ਉਲਟ ਕਰ ਰਹੇ ਹੋ। ਦਿੱਲੀ 'ਚ ਕਾਨੂੰਨ ਨੋਟੀਫਾਈ ਕਰਤਾ ਸੀ, ਉਦੋਂ ਇਹਨਾਂ ਨੇ ਇਹ ਕਿਹਾ ਵੀ ਨਹੀਂ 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 ਉਦਾਂ ਹੀ ਕਾਗਜ਼ਾਂ 'ਚ ਹੋ ਗਿਆ, ਅਸੀਂ ਨਹੀਂ ਮੰਨਦੇ। ਚਲੋ ਮੰਨ ਲਿਆ ਉਦੋਂ ਆਪਾਂ ਵੀ ਚਲੋ ਹੋ ਜਾਂਦਾ ਕਾਗਜ਼ਾਂ 'ਚ, ਮੈਂ ਨਹੀਂ, ਮੈਂ ਸਰਕਾਰ 'ਚ ਰਿਹਾ, ਸੋ ਇਸ ਕਰਕੇ ਇਹ ਹੋ ਜਾਂਦੇ ਨੇ ਕਾਗਜ਼ਾਂ 'ਚ, ਪਰ ਇਹ ਮੈਨੂੰ ਕਾਗਜ਼ਾਂ 'ਚ ਹੋਇਆ ਨਹੀਂ ਲੱਗਦਾ, ਕਿਉਂਕਿ ਇਹਦੇ ਉੱਤੇ ਹੁਣ ਤੱਕ ਖੇਤੀ ਮੰਤਰੀ ਦਾ ਬਿਆਨ ਹੈ, ਮੁੱਖ ਮੰਤਰੀ ਨੂੰ ਬਿਆਨ ਦੇਣਾ ਚਾਹੀਦਾ ਸੀ ਵੀ ਇਹ ਕਿਉਂ ਹੋਇਆ, ਤੁਸੀਂ ਚਾਰ ਹੋਰ ਬਣਾਤੇ। ਬਲਕਿ ਉਲਟਾ ਗੱਲ ਹੈ, ਮੈਂ ਇਹ ਸਮਝਦਾ ਵੀ ਸਰਕਾਰ ਇਹ ਕਰਨਾ ਚਾਹੁੰਦੀ ਹੈ। ਅੱਜ ਇੱਕ ਅਖਬਾਰ 'ਚ ਮੈਂ ਇੱਕ ਆਰਟੀਕਲ ਪੜ੍ਹਿਆ ਜਿਹਨੇ ਆਹ ਜਿਹੜੀ ਡਿਟੇਲ ਮੈਂ ਤੁਹਾਨੂੰ ਦੱਸੀ ਵੀ ਦੋ ਹਜ਼ਾਰ ਤੇਰਾਂ ਤੋਂ ਪੰਦਰਾਂ, ਸਤਾਰਾਂ ਤੋਂ ਇੱਕੀ, ਇੰਨੇ ਫਲਾਣੇ ਇੰਨੇ ਫਲਾਣੇ ਇੰਨੇ, ਉਹ ਸਾਰੀ ਉਹਨੇ ਦੱਸੀ ਹੈ। ਉਹਦਾ ਤੋੜਾ ਇਹ ਚੱਲਦਾ ਹੈ ਵੀ ਇਹ ਤਾਂ ਜੀ ਪਹਿਲਾਂ ਵੀ ਕਰਦੇ ਆਏ ਨੇ, ਹੁਣ ਵੀ ਕਰੇ, ਰੂਟੀਨ ਜਿਹਾ ਕੰਮ ਹੈ, ਕੋਈ ਖਾਸ ਗੱਲ ਨਹੀਂ।
ਅੱਛਾ, ਜੋ ਤੁਸੀਂ ਹੁਣ ਕਹਿ ਰਹੇ ਹੋ ਕਿ ਮੰਡੀਆਂ ਡਿਕਲੇਅਰ ਕਰਨ ਦਾ ਨੋਟੀਫਿਕੇਸ਼ਨ ਹੋਇਆ, ਪੰਜਾਬ ਗਵਰਨਮੈਂਟ ਇਹਨੂੰ ਰੋਕ ਸਕਦੀ ਹੈ ਜਾਂ ਕੇਂਦਰ ਦਾ ਪ੍ਰੈਸ਼ਰ ਹੁੰਦਾ? ਜੇ ਸੂਬੇ ਨੇ ਕਾਨੂੰਨ ਬਣਾਇਆ ਹੋਇਆ ਜਾਂ ਪਹਿਲਾਂ ਕਾਨੂੰਨ ਚੱਲਦਾ ਪਿਆ, ਕਿ ਉਹ ਪਾਸ ਕਰਨਾ ਹੀ ਲਾਜ਼ਮੀ ਹੁੰਦਾ ਕਿ ਸੂਬਾ ਸਰਕਾਰ ਰੋਕ ਵੀ ਸਕਦੀ ਹੈ?
ਭਾਈ ਉਹ ਤਾਂ ਕਾਨੂੰਨ ਹੀ ਸੂਬੇ ਦਾ, ਸੂਬਾ ਕਰੇ ਹੀ ਜਾਣਾ। ਉਹ ਇਹ ਕਾਨੂੰਨ ਥੋੜ੍ਹਾ ਇਹ ਕਹਿੰਦਾ ਵੀ ਤੁਸੀਂ ਜ਼ਰੂਰ ਡਿਕਲੇਅਰ ਕਰੋ। ਕਾਨੂੰਨ ਤੁਹਾਨੂੰ ਇਹ ਪਾਵਰ ਦਿੰਦਾ ਹੈ ਕਿ ਜੇ ਤੁਹਾਨੂੰ ਲੱਗੇ ਲੋੜ ਤਾਂ ਤੁਸੀਂ ਕਰ ਸਕਦੇ ਹੋ। ਜੇ ਕਾਨੂੰਨ ਨਾ ਹੋਵੇ ਫਿਰ ਸੂਬਾ ਜਾਂ ਕੇਂਦਰ ਕਰ ਹੀ ਨਹੀਂ ਸਕਦਾ। ਸਮਝ ਲਓ ਤੁਸੀਂ ਪਹਿਲਾਂ ਕਿਸੇ ਵੀ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਵੀ ਪਾਵਰ ਲਿਖੀ ਹੋਈ ਆ ਵੀ ਇਹਨੂੰ ਕੀ ਪਾਵਰ ਹੈ, ਪ੍ਰਾਈਮ ਮਿਨਿਸਟਰ ਨੂੰ ਕੀ ਪਾਵਰ ਹੈ, ਮੰਤਰਾਲਿਆਂ ਨੂੰ ਕੀ ਪਾਵਰ ਹੁੰਦੀ ਹੈ, ਇਹ ਸਾਰਾ ਕੁਝ ਲਿਖਿਆ ਹੁੰਦਾ, ਕੋਈ ਜ਼ਬਾਨੀ ਲਸਾਨੀ ਵਾਲਾ ਕੰਮ ਨਹੀਂ ਹੈ। ਜਿੱਥੇ ਤੱਕ ਤੁਹਾਨੂੰ ਪਾਵਰ ਲਿਖੀ ਨਹੀਂ ਹੋਈ ਜਿਹੜੀ ਵੀ ਆਹ ਪਾਵਰ ਤੁਸੀਂ ਕਰ ਸਕਦੇ ਹੋ, ਉਹ ਪਾਵਰ ਤੁਸੀਂ ਕਰ ਹੀ ਨਹੀਂ ਸਕਦੇ ਜੇ ਕਾਨੂੰਨ ਨਹੀਂ ਉਹਦੇ ਤੇ। ਆ ਜਿਹੜਾ ਗਵਰਨਰ ਸਾਹਿਬ ਨੇ ਇਜਲਾਸ ਬੁਲਾ ਤਾਂ ਲਿਆ ਸੀ, ਵਾਪਸ ਲੈ ਲਿਆ ਸੀ ਜਿਹੜਾ ਆਪਰੇਸ਼ਨ ਲੋਟਸ ਵਾਲਾ, ਗਵਰਨਰ ਸਾਹਿਬ ਕੋਲ ਪਾਵਰ ਹੀ ਨਹੀਂ ਵਾਪਸ ਲੈਣ ਦੀ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਕਾਨੂੰਨ ਤਾਂ ਹੈਗਾ, ਕਾਨੂੰਨ ਇਹ ਕਹਿੰਦਾ ਵੀ ਜੇ ਤੁਹਾਨੂੰ ਲੋੜ ਪਵੇ ਤੁਸੀਂ ਤਾਂ ਕਿ ਰੋਜ਼ ਕਾਨੂੰਨ ਨਾ ਬਣਾਉਣਾ ਪਵੇ। ਠੀਕ ਹੋ ਗਿਆ, ਕਾਨੂੰਨ ਨੇ ਇਜਾਜ਼ਤ ਦਿੱਤੀ, ਉਹ ਕਾਨੂੰਨ ਨੇ ਇਜਾਜ਼ਤ ਦਿੱਤੀ ਵੀ ਤੁਸੀਂ ਕਰ ਸਕਦੇ ਹੋ, ਪਰ ਕੀ ਕਰਨ ਦੀ ਲੋੜ ਹੈ? ਕੀ ਤੁਸੀਂ ਮੰਡੀਆਂ ਤੋੜ ਕੇ ਕਰਨਾ? ਗਾਹਾਂ ਅਗਲਾ ਸਵਾਲ ਹੈ। ਮੰਨ ਲਿਆ ਕਣਕ ਵੱਧ ਆ ਗਈ, ਤੁਸੀਂ ਉਹਨੂੰ ਟ੍ਰੇਡ ਸੈਂਟਰ ਡਿਕਲੇਅਰ ਕਰਨ ਦੀ ਤਾਂ ਤਾਂ ਲੋੜ ਪਵੇ। ਸੁਣ ਲਓ ਹੁਣ, ਅਸੀਂ ਮੰਡੀ ਉਹਨੂੰ ਐਲਾਨ ਕਰਨ ਦੀ ਤਾਂ ਲੋੜ ਪਵੇ, ਤੁਹਾਡੀਆਂ ਮੰਡੀਆਂ 'ਚ ਤਾਂ ਵੀਹ ਵੀਹ ਦਿਨ ਦਾਣੇ ਨੂੰ ਢੇਰੀ ਕਰਨ ਦੇ ਪਿੜ ਨਹੀਂ ਹੁੰਦੇ, ਜਗ੍ਹਾ ਹੀ ਨਹੀਂ ਹੈ। ਫਿਰ ਭਾਈ ਮੰਡੀਆਂ ਹੋਰ ਬਣਾਓ। ਜੇ ਤੁਸੀਂ ਨਵੀਆਂ ਮੰਡੀਆਂ ਬਣਾ ਨਹੀਂ ਸਕਦੇ ਤੇ ਇਹਨਾਂ ਨੂੰ ਮੰਡੀ ਕਹੋ। ਹੁਣ ਮੰਡੀਆਂ ਦਾ ਤਾਂ ਸਵਾਲ ਹੀ ਨਹੀਂ, ਮੰਡੀਆਂ ਦੀ ਤਾਂ ਕਦੇ ਦਿੱਕਤ ਆਈ ਨਹੀਂ।
ਦਿੱਕਤ ਆ ਸਟੋਰੇਜ ਦੀ, ਗੋਦਾਮ ਨਹੀਂ ਘੱਟ, ਗੋਦਾਮ ਘੱਟ ਨੇ ਵੀ ਮੀਂਹ 'ਚ ਹੀ ਪਈ ਰਹਿੰਦੀ ਹੈ ਕਣਕ, ਉਹ ਪਲਿੰਥਾਂ ਜਿਹੀਆਂ ਤੇ ਪਈ ਰਹਿੰਦੀ ਹੈ। ਗੋਦਾਮ ਚਾਹੀਦੇ ਨੇ, ਤੁਸੀਂ ਗੋਦਾਮ ਲੈਣਾ ਨਾ ਕਿ ਮੰਡੀ। ਗੱਲ ਆਹ ਸਵਾਲ ਜਿਹੜਾ ਨਾ, ਇਹ ਨਾ ਤਾਂ ਕੋਈ ਮੀਡੀਆ ਕਰ ਰਿਹਾ, ਨਾ ਜਿਹੜੇ ਬੋਲਦੇ ਉਹ ਕਰ ਰਹੇ ਵੀ ਭਾਈ ਸਵਾਲ ਗੋਦਾਮਾਂ ਦਾ, ਮੰਡੀਆਂ ਦਾ ਨਹੀਂ।
ਹੂੰ
ਤੁਸੀਂ ਕਹਿੰਦੇ ਹੋ ਸਾਇਲੋ ਨੇ ਜੀ, ਇੱਥੇ ਸਟੋਰੇਜ ਵਧੀਆ ਹੁੰਦੀ ਹੈ ਜੀ, ਇੱਥੇ ਚੋਰੀ ਨਹੀਂ ਹੁੰਦੀ ਜੀ, ਫਿਰ ਉਹਦੇ ਇੰਨੇ ਪੈਸੇ ਦੋ ਹਜ਼ਾਰ ਰੁਪਈਏ ਟਨ ਤੱਕ ਉਹਦਾ ਕਿਰਾਇਆ ਸਾਲ ਦਾ, ਜਾਣੀ ਕਿ ਪੰਜ ਸੌ ਰੁਪਈਏ ਕੁਆਂਟਲ ਸਾਲ ਦਾ ਕਿਰਾਇਆ। ਬਾਈ ਸੌ ਦੀ ਤੁਸੀਂ ਕੁਆਂਟਲ ਕਣਕ ਲੈ ਰਹੇ ਹੋ, ਉਹਨੂੰ ਸਟੋਰ ਕਰਨ ਦਾ ਸਾਲ ਦਾ ਪੰਜ ਸੌ ਰੁਪਇਆ ਦੇ ਰਹੇ ਹੋ। ਤੇ ਪਰ ਉਹ ਸਟੋਰ ਕਰਨ ਦੇ ਪੈਸੇ ਨੇ ਕਿ ਉਹ ਉੱਥੇ ਉੱਥੇ ਮੰਡੀ ਬਣਾਉਂਦੇ ਨੇ? ਤੁਹਾਨੂੰ ਸਟੋਰ ਕਰਨ ਵਾਸਤੇ ਜਗ੍ਹਾ ਚਾਹੀਦੀ। ਠੀਕ ਹੈ, ਉਹ ਸਾਇਲੋ ਬੜੇ ਸੋਹਣੇ ਨੇ, ਉੱਥੇ ਮੰਡੀ ਤੁਹਾਡੀ ਕਣਕ ਚੋਰੀ ਨਹੀਂ ਹੋਊਗੀ, ਤੁਹਾਡੀ ਕਣਕ ਖਰਾਬ ਨਹੀਂ ਹੋਊਗੀ, ਫਿਰ ਸਟੋਰ ਕਰ ਲਓ ਨਾ ਉੱਥੇ।
ਉਹ ਮੰਡੀ ਬਣਾਉਣ ਤੇ ਕਰ ਰਹੇ ਨੇ।
ਮੰਡੀ ਕਿਉਂ ਬਣਾਈ ਹੈ? ਮੰਡੀ ਦੀ ਲੋੜ ਤਾਂ ਤਾਂ ਪੈਂਦੀ ਕਿ ਸਾਡੇ ਕੋਲ ਮੰਡੀਆਂ ਹੈ ਨਹੀਂ ਜੀ, ਪੇੜ ਹੈ ਨਹੀਂ, ਉੱਥੇ ਢੇਰੀ ਨਹੀਂ ਕਰ ਸਕਦੇ, ਟਰਾਲੀਆਂ ਲੈ ਕੇ ਕਿਸਾਨ ਖੜੇ ਰਹਿੰਦੇ ਚਾਰ ਚਾਰ ਦਿਨ, ਫਿਰ ਤਾਂ ਆਪਾਂ ਮੰਨੀਏ ਮੰਡੀ ਬਣਾਉਣਾ। ਸੋ ਮੰਡੀ ਬਣਾਉਣਾ ਗਲਤ ਹੈ, ਮੈਂ ਇਹ ਗੱਲ ਕਹਿਣਾ। ਸਟੋਰੇਜ ਤੁਸੀਂ ਲੈ ਲਓ ਕਿਰਾਏ ਤੇ ਓਨਾ ਚਿਰ ਜਿੰਨਾ ਲੈਣੀ ਹੈ। ਸੋ ਇਹ ਗੱਲ ਜਿਹੜੀ ਕੇਂਦਰਿਤ ਕਰਨ ਦੀ ਲੋੜ ਹੈ ਆਪਣੇ ਇਹ ਮੀਡੀਆ ਦੇ ਵਿੱਚ ਲੋਕਾਂ 'ਚ ਵੀ ਭਾਈ ਮੰਡੀ ਦੀ ਤਾਂ ਲੋੜ ਨਹੀਂ ਨਾ। ਔਰ ਉਹ ਕਾਨੂੰਨ ਮੰਡੀ ਬਣਾਉਂਦਾ ਸੀ ਸਟੋਰੇਜ ਤੇ, ਉਹ ਕਾਨੂੰਨ ਨਹੀਂ ਸੀ ਜਿਹੜਾ ਕੇਂਦਰ ਵਾਲਾ ਸੀ ਨਾ। ਇਹ ਹੈ, ਇਹ ਵੀ ਇੱਥੇ ਗੋਡਾਊਨ ਗੋਡਾਊਨ ਕੀਪਰ ਵੱਖਰਾ। ਪਹਿਲੀ ਡੈਫੀਨੇਸ਼ਨ ਗੋਡਾਊਨ ਕੀਪਰ ਲਿਖਿਆ ਵੀ ਜਿਹੜਾ ਬੰਦਾ ਗੋਡਾਊਨ ਬਣਾਇਆ ਜਿਹਦੇ 'ਚ ਸਟੋਰ ਕਰਿਆ ਜਾ ਸਕਦਾ। ਜਦ ਤੁਹਾਡੇ ਕੋਲ ਇਸੇ ਕਾਨੂੰਨ 'ਚ ਲਿਖਿਆ ਵੀ ਗੋਡਾਊਨ ਕੀਪਰ, ਤੇ ਤੁਸੀਂ ਸਾਲੇ ਨੂੰ ਗੋਡਾਊਨ ਕੀਪਰ ਮੰਨ ਲਓ ਨਾ, ਉਹਨੂੰ ਗੋਡਾਊਨ ਮੰਨ ਲਓ, ਉਹਦੇ ਮਾਲਕ ਨੂੰ ਗੋਡਾਊਨ ਕੀਪਰ ਮੰਨ ਲਓ। ਹੁਣ ਇੱਥੇ ਜਿਹੜਾ ਹੈਗਾ ਅਡਾਨੀ ਵੀ ਦਾ ਮਾਲਕ ਹੈ, ਅਸੀਂ ਕਹਿੰਦਾ ਕੋਈ ਨਹੀਂ ਗੋਡਾਊਨ ਕੀਪਰ, ਅਸੀਂ ਉੱਥੇ ਮਾਲ ਸਟੋਰ ਕਰਤਾ। ਫਰਕ ਕੀ ਹੈ ਮੰਡੀ ਬਣਨ 'ਚ? ਹਿਮਾਚਲ 'ਚ ਅਡਾਨੀ ਸਾਹਿਬ ਦਾ ਇੱਕ ਸਾਈਲੋ ਹੈ ਸੇਬਾਂ ਨੂੰ ਸਟੋਰ ਕਰਨ ਦਾ, ਉਹਨੇ ਇੱਧਰਲੇ ਪਾਸੋਂ ਲਾਏ ਛੇ ਰੁਪਏ ਕਿਲੋ ਤੇ ਇੱਧਰਲੇ ਪਾਸੇ ਦੀ ਕੱਢ ਕੇ ਵੇਚਦੇ ਬਾਰਾਂ ਰੁਪਏ ਕਿਲੋ। ਜੇ ਇੱਕ ਸੇਬ ਉਤਪਾਦਕ ਜਿਹੜਾ ਇੰਨਾ ਮਿਹਨਤ ਕਰਦਾ ਉਹਨੂੰ ਛੇ ਰੁਪਏ ਮਿਲਣੇ ਨੇ। ਐਤਕੀ ਮੈਂ ਕਣਕ ਦਾ ਵੀ ਦੱਸਿਆ ਵੀ ਉਤਪਾਦਕ ਨੂੰ ਬਾਈ ਸੌ ਰੁਪਏ ਮਿਲਦਾ ਤੇ ਸਟੋਰ ਕਰਨ ਵਾਲੇ ਨੂੰ ਇੱਕ ਸਾਲ ਦੇ ਪੰਜ ਸੌ ਰੁਪਇਆ। ਇਹ ਹੈ ਤਾਂ ਚਲੋ ਉਹ ਗੱਲ ਵੱਖਰੀ ਹੈ, ਪਰ ਸਟੋਰ ਵਾਸਤੇ ਇਸ ਕਰਕੇ ਵੱਡਾ ਸਵਾਲ ਹੈ। ਸੋ ਦੋ ਬਿੱਲਾਂ ਦੇ ਉੱਤੇ ਇਸ ਸਰਕਾਰ ਦਾ ਸਟੈਂਡ ਬਿਲਕੁਲ ਗਲਤ ਰਿਹਾ ਬਿਲਕੁਲ। ਜਾਂ ਤਾਂ ਇਹਨਾਂ ਨੂੰ ਇਹ ਸੋਚਦੀ ਨਹੀਂ, ਜਾਂ ਫਿਰ ਇਹ ਕਹਿੰਦੇ ਆਪਾਂ ਲੈਣਾ ਕੀ ਹੈ।